ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਬਾਈ ਜੀ, ਅੱਜ ਤੇ ਆਪਾਂ ਚੱਲੇ ਜੇ, ਨਿਕਲ ਪਏ ਆ ਘਰੋਂ, ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮਹਿਕ ਉਰਫ ਮੁਸ਼ਕਪ੍ਰੀਤ, ਜਿਹਨੇ ਬਹੁਤ ਜ਼ਿਆਦਾ ਗੰਦ ਪਾਇਆ ਦਾ, ਤੇ ਇਹਦਾ ਗੰਦ ਵੇਖ ਵੇਖ ਕੇ ਸਾਡਾ ਦਿਮਾਗ ਜਿਹੜਾ ਨਾ ਭੈਣ ਚੋ ਬਹੁਤ ਜ਼ਿਆਦਾ ਸਾਡੇ ਵੀ ਦਿਮਾਗ 'ਚ ਗੁੱਸਾ ਤੇ ਬੜਾ ਜ਼ਿਆਦਾ ਸਾਡੇ ਮਨ 'ਚ ਗੱਲਾਂ ਨੇ ਵੀ ਇਹ ਜਿਹੜੀਆਂ ਨੇ ਸ਼ੁਰੂ ਕੀਤਾ ਸਿਸਟਮ ਵੀ ਆ ਜਿਹੜਾ ਘਰੋਂ ਦੌੜ ਜਾਣਾ, ਬਾਅਦ ਚ ਹੋਰ ਜਾ ਕੇ ਅੱਗੇ ਬਦਮਾਸ਼ੀ ਵੀ ਦੱਸਣੀ, ਫੇਰ ਬਾਰ-ਬਾਰ ਮਤਲਬ ਵੀ ਅਗਲੇ ਨੂੰ ਦੱਸਣਾ ਵੀ ਆਪ ਮੈਂ ਤਾਂ ਇਦਾਂ ਦੀ ਆ, ਵੀ ਮੈਂ ਤਾਂ ਇਦਾਂ ਹੀ ਕਰੂੰਗੀ, ਹਨਾ। ਚੈਲੰਜ ਦੇ ਰਹੀ ਹੈ, ਸਮਝ ਲਓ ਵੀ ਅੱਗੋਂ ਮਤਲਬ ਹੋਰ ਜ਼ਿਆਦਾ ਬਦਮਾਸ਼ੀ ਦੱਸ ਰਹੀ ਹੈ ਅੱਗੋਂ। ਹੁਣ ਵੇਖੋ ਜੀ, ਇਹ ਗੱਲ ਇਹ ਵਾ ਵੀ ਆਪਾਂ ਤੇ ਸਾਡੇ ਕੋਲ ਤੇ ਨਹੀਂ ਜੇ ਬਰਦਾਸ਼ਤ ਹੁੰਦਾ, ਠੀਕ ਹੈ। ਜੇ ਤੁਸੀਂ ਜੋ ਮਰਜ਼ੀ ਕਰੋ, ਇੱਕ ਵਿਆਹ ਕਰੋ, ਦੋ ਕਰੋ, ਚਾਰ ਕਰੋ, ਪਰ ਕਮ ਸੇ ਕਮ ਕੋਈ ਪ੍ਰਾਈਵੇਸੀ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ। ਤੁਸੀਂ ਆਪਣਾ ਵਿਆਹ ਕਰਾ ਕੇ, ਕਿਉਂ ਬਾਬਾ, ਜੋ ਮਰਜ਼ੀ ਕਰੀ ਚੱਲੋ ਯਾਰ।
ਸਾਡੀ ਇਹ ਸੋਚ ਆ ਵੀ ਹੋਰ ਵੀ ਕੁੜੀਆਂ ਵੇਖ ਕੇ ਵੀ ਹਾਂ ਵੀ ਇਹਨੇ ਇਦਾਂ ਕੀਤਾ ਤੇ ਮੈਂ ਵੀ ਇਦਾਂ ਕਰਾਂ ਹੈਂ।
ਹੂੰ ਬਿਲਕੁਲ।
ਇਸ ਕਰਕੇ ਸਾਡੇ ਵਾਸਤੇ ਬਹੁਤ ਗਲਤ ਗੱਲ ਆ ਵੀ ਅਸੀਂ ਬਰਦਾਸ਼ਤ ਨਹੀਂ ਕਰਦੇ ਇਹ ਚੀਜ਼ਾਂ।
ਬਿਲਕੁਲ, ਕਿਉਂਕਿ ਇਹ ਜੋ ਕਰਨ ਦੀ ਆ, ਇਹਦੇ ਵੱਲ ਵੇਖ ਕੇ ਹੋਰ ਕੁੜੀਆਂ ਵੀ ਕਹਿਣਗੀਆਂ ਵੀ ਜੇ ਇਹਨੂੰ ਕੋਈ ਨਹੀਂ ਫਰਕ ਪਿਆ ਜਾਂ ਇਹਨੂੰ ਕਿਸੇ ਨੇ ਕੁਝ ਨਹੀਂ ਕਿਹਾ, ਫਿਰ ਆਪਾਂ ਵੀ ਘਰੋਂ ਨਿਕਲ ਜਾਂਦੀਆਂ, ਆਪਾਂ ਵੀ ਚਲੋ ਘਰੋਂ ਨੂੰ ਮਤਲਬ ਭੱਜੋ। ਇੱਥੇ ਆ ਕੇ ਹਨਾ, ਇਹਨਾਂ ਨੇ ਇੱਕ ਹੋਟਲ ਦਾ ਕਮਰਾ ਲੈਣਾ ਮੰਨ ਲਓ ਹਜ਼ਾਰ ਪੰਦਰਾਂ ਸੌ ਚ, ਉਹਦੇ ਨਾਲ ਚੰਗਾ ਵਾ ਵੀ ਇੱਥੇ ਜਿਹੜੇ ਪੀਜੀ ਜਿਹੜੇ ਕਮਰੇ ਦਿੰਦੇ ਆ, ਉਹ ਦੇ ਦਿੰਦੇ ਆ ਜੀ ਪੰਜ ਛੇ ਹਜ਼ਾਰ ਰੁਪਏ ਚ।
ਬਿਲਕੁਲ ਬਿਲਕੁਲ।
ਜਿਹੜਾ ਰੋਜ਼ ਇਹਨਾਂ ਨੇ ਕਮਰਾ ਲੈਣਾ ਹਜ਼ਾਰ ਰੁਪਏ ਚ, ਇਹਨਾਂ ਨੇ ਤੇ ਮਤਲਬ ਵੀ ਦੇਖੋ ਜੀ ਛੇ ਹਜ਼ਾਰ ਰੁਪਏ ਦੇ ਕੇ ਤੇ ਮਹੀਨਾ ਜੋ ਮਰਜ਼ੀ ਇੱਥੇ ਕਰ ਕੁਰ ਕੇ ਤੇ ਘਰ ਨੂੰ ਫੇਰ ਵਾਪਸ ਤੁਰ ਪੋ ਜਾ ਕੇ ਤੇ ਹੋਰ ਅੱਗੇ ਤੁਰ ਪੋ। ਹੁਣ ਆਹ ਜਿਹੜੇ ਕੰਮ ਨੇ ਕੀਤੇ ਦੇ ਸ਼ੁਰੂ ਭਾਈ, ਆਪਾਂ ਤੇ ਵੇਖੋ ਸਾਡੇ ਤੇ ਵਸੋਂ ਬਾਹਰ ਕੰਮ ਹੈ, ਬਰਦਾਸ਼ਤ ਤੋਂ ਬਾਹਰ ਹੈ। ਤੇ ਹੁਣ ਆਪਾਂ ਜਾ ਰਹੇ ਆ ਵੇਖਣਾ ਵੀ ਮੈਨੂੰ ਐਡਰੈਸ ਭੇਜਿਆ ਕਿਸੇ ਨੇ ਇਹਦਾ ਤੇ ਕਿਹੜੀ ਜਗ੍ਹਾ ਰਹਿੰਦੀ ਹੈ, ਤੇ ਜਿਹੜਾ ਇਹਦਾ ਘਰ ਵਾਲਾ ਵਾ ਉਹ ਵੀ ਬਦਮਾਸ਼ੀ ਦੱਸਣ ਡਿਆ ਸੀ।
ਕੋਈ ਨਹੀਂ ਦਾ ਕੱਢ।
ਕਹਿੰਦਾ ਸੀ ਇਹ ਵੇਖ ਲਾਂਗੇ, ਤਾਂ ਤੈਨੂੰ ਹੁਣ ਦਿਖਾਣ ਹੀ ਆਏ ਆ ਆਪਾਂ ਹੁਣ, ਠੀਕ ਹੈ। ਤੇ ਹੁਣ ਤੂੰ ਗੌਰ ਨਾਲ ਵੇਖੀ, ਹੁਣ ਵੇਖ ਲਈ ਤਾਂ ਆਮ ਨਾਲ ਬਹਿ ਕੇ। ਤੇ ਚਲੋ ਅੱਗੇ ਵੇਖਦੇ ਆ ਕਿੱਥੇ ਆ, ਬਾਕੀ ਜਾ ਕੇ ਜੇ ਤੇ ਅਹ, ਮਿਲਦੀ ਆ ਤੁਹਾਡੇ ਸਾਹਮਣੇ ਰੱਖਦੇ ਆ ਸਾਰੀ ਗੱਲਬਾਤ। ਇਹ ਤੇਰੀ ਮੁਸ਼ਕ, ਠੀਕ ਆ, ਇਹਦਾ ਕਰਦੇ ਆ ਇਲਾਜ ਤੁਹਾਡੇ ਸਾਹਮਣੇ, ਪੱਕੀ ਬਣੇ ਰਹੋ।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਪਹਿਲਾਂ ਦਾ ਤਾਂ ਹੁਣ ਦਾ ਬੜਾ ਫਰਕ ਪੈ ਗਿਆ। ਪਹਿਲਾਂ ਨਾ ਸਰੀਰ ਤਗੜੇ ਹੁੰਦੇ ਸੀ ਮੁੰਡਿਆਂ ਦੇ ਜਾਂ ਪਿਓਾਂ ਦੇ, ਦਾਦਿਆਂ ਦੇ ਤਗੜੇ ਹੁੰਦੇ ਸੀ ਸਰੀਰ, ਤੇ ਉਹ ਜੁਰਤ ਰੱਖਦੇ ਸੀ।
ਹੂੰ
ਤੇ ਉਹਨਾਂ ਦਾ ਪੂਰਾ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਪਣਾ ਪੂਰਾ ਨਾਂ ਹੁੰਦਾ ਸੀ ਵੀ ਯਾਰ ਸਾਡੀ ਇੱਜ਼ਤ ਆ। ਉਹਦਾ ਕਰਕੇ ਉਹਨਾਂ ਦੇ ਬੱਚੇ ਅੱਗੇ ਡਰਦੇ ਸੀ ਵੀ ਨਹੀਂ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ, ਸਾਡੇ ਭਰਾ ਦੀ ਬਹੁਤ ਇੱਜ਼ਤ ਆ। ਅੱਜ ਕੱਲ ਹੈ ਹੀ ਕੰਮ ਉਹ ਨਹੀਂ, ਅੱਜ ਕੱਲ ਭਰਾ ਭੈਣਾਂ ਨੂੰ ਕਹਿੰਦੇ ਆ ਵੀ ਆਪਣੀ ਸਹੇਲੀ ਮੇਰੇ ਨਾਲ ਸੈੱਟ ਕਰਾ ਦੇ।
ਹਾਂ। ਆਹ ਵੇਖੋ।
ਹੈ, ਤੇ ਭੈਣਾਂ ਉਹੋ ਜਿਹੀਆਂ ਯਾਰਾਂ ਦੋਸਤਾਂ ਨਾਲ, ਉਹ ਜਿਹੜਾ ਯਾਰ ਦੋਸਤ ਭਰਾ ਦੇ ਨਾਲ ਘਰ ਆ ਗਿਆ, ਫਿਰ ਉਹਦੇ ਨਾਲ ਹੋ ਜਾਂਦੀਆਂ।
ਯਾਰ ਜਦੋਂ ਭਰਾ ਹੀ ਮਤਲਬ ਕਾਣਾ ਹੋ ਗਿਆ ਭੈਣ ਦਾ, ਤੇ ਭੈਣ ਵੀ ਤੇ ਫਿਰ ਉਦਾਂ ਹੀ ਚੱਲੂਗੀ।
ਹੈਂ, ਤੇ ਅੱਜ ਕੱਲ ਵੀਡੀਓ ਜਿਹੜੀਆਂ ਰੀਲਾਂ ਚੱਲਦੀਆਂ, ਪਹਿਲਾਂ ਕੰਜਰਖਾਨਾ ਦੇ ਇਹ ਬੜਾ ਸਾਨੂੰ ਗੰਦਾ ਲੱਗਦਾ ਵੀ ਜਿਹੜਾ ਭੈਣਾਂ ਇਹਨੂੰ ਸਹੇਲੀਆਂ ਬਣਾਉਂਦੇ, ਨਾਲ ਦੀਆਂ ਬਣਾਉਂਦੇ ਆ, ਰੀਲਾਂ ਬਣਾਈ ਜਾਂਦੇ, ਇਹ ਬਹੁਤ ਗਲਤ ਗੱਲ ਆ।
ਹਾਂ,
ਤੇ ਇਹ ਵੇਖੋ ਵੇਖੀ ਕੰਮ ਚੱਲਣ ਡਿਆ ਵੀ ਇਹਦੇ ਪੰਜਾਬ ਦਾ ਤੇ ਏਦਾਂ ਬਹੁਤ ਖਰਾਬ ਹੋ ਜਾਊਗਾ।
ਹੁਣ ਇੱਕ ਥੋੜੇ ਦਿਨ ਪਹਿਲਾਂ ਦੀ ਗੱਲ ਜੇ, ਤੇ ਉਹਨੇ ਵੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ ਟਿਕਟੌਕ ਤੇ, ਤੇ ਭੈਣ ਆਪਣੀ ਨਾਲ ਵੀਡੀਓ ਬਣਾਉਂਦਾ ਰਿਹਾ।
ਹਾਂ ਹਾਂ
ਉਹਨੂੰ ਆਪਣੀ ਮਤਲਬ ਸਹੇਲੀ ਬਣਾਈ ਦੀ ਸੀ, ਤੇ ਲੋਕੀ ਉਹਨੂੰ ਕਹਿੰਦੇ ਰਹੇ ਮਹੱਲੇ ਵਾਲੇ ਵੀ ਵੀ ਤੂੰ ਯਾਰ ਭੈਣ ਨਾਲ ਹੀ ਵੀਡੀਓ ਬਣਾਉਂਦਾ ਰਹਿਣਾ, ਤੂੰ ਭੈਣ ਨਾਲ ਹੀ ਵੀਡੀਓ।
ਦੱਸ।
ਅੱਛਾ, ਉਹ ਸਾਲੇ ਨੇ ਕੀ ਕੀਤਾ ਵਾ ਵੀ ਉਹ ਹਟਿਆ ਨਹੀਂ ਆ ਕੰਮਾਂ ਤੋਂ। ਉਹਨੇ ਕੀ ਕੀਤਾ ਵੀ ਕਿਸੇ ਮਤਲਬ ਕੁੜੀ ਨਾਲ ਵਿਆਹ ਕਰਾ ਲਿਆ ਉਹਨੇ। ਫਿਰ ਉਹਦੇ ਨਾਲ ਅੱਜ ਕੱਲ ਵੀਡੀਓ ਬਣਾ ਬਣਾ ਕੇ ਤੇ ਅੱਜ ਆਪਣੇ ਆਪ ਚੋਂ ਸੈਲੀਬ੍ਰਿਟੀ ਬਣਿਆ ਦਾ, ਤੇ ਮੂੰਹ ਵੇਖੀ ਉਹਦਾ ਸਾਲੇ ਦਾ, ਜਿੱਦਾਂ ਉਹ ਹੁੰਦੇ ਨੀ ਇਹ ਕੱਚੀ ਗਿਰੀ ਉਹ ਵੇਚਣ ਵਾਲੇ, ਉਹ ਨੇ ਸਾਲੇ।
ਇਹਨਾਂ ਦਾ ਗੱਲ ਇਹ ਆ ਵੀ ਇਹਨਾਂ ਦਾ ਕੋਈ ਜ਼ਮੀਰ ਨਹੀਂ ਹੈਗਾ,
ਹੂੰ, ਮੇਨ ਗੱਲ ਤੇ ਇਹੋ ਹੀ ਹੈ ਯਾਰ ਵੀ ਇਹਨਾਂ ਨੂੰ ਸ਼ਰਮ ਮੁੱਕ ਗਈ ਹੈ ਮਾਂ ਪਿਓ ਦੀ।
ਠੀਕ ਹੈ? ਇਹਨਾਂ ਨੂੰ ਸ਼ਰਮ ਮੁੱਕ ਗਈ ਬਿਲਕੁਲ ਹੀ।
ਵੇਖੋ ਵੀ ਭੈਣ ਪਿਆ ਭਰਾ ਤੇ ਪਿਓ ਦੀ ਜਿਹੜੀ ਨਾ ਇੱਜ਼ਤ ਹੁੰਦੀ ਆ ਕੁੜੀਆਂ ਦੀ ਨਜ਼ਰਾਂ 'ਚ ਵੀ ਮੇਰੇ ਪਿਓ ਦੀ ਪੱਗ ਨਾ ਰੁੱਲ ਜੇ।
ਬਿਲਕੁਲ
ਪਰ ਇਹਨਾਂ ਨੇ ਜਿਹੜੀਆਂ ਅੱਜ ਕੱਲ ਜਿਹੜੀਆਂ ਕੁੜੀਆਂ ਨੇ, ਕੁਛ ਕੁੜੀਆਂ ਨੇ ਤੇ ਇੰਨਾ ਕੁ ਗੰਦ ਪਾਇਆ ਦਾ, ਜਿਹੜੀ ਹੁਣ ਇਹ ਮੁਸ਼ਕ ਹੈ ਇੰਨੇ ਇਸ ਵੇਲੇ ਦੇਖੋ ਵੀ ਪਿਓ ਆਪਣੇ ਦੀ ਕੀ ਇੱਜ਼ਤ ਬਣਾਈ ਹੈ। ਪਹਿਲਾਂ ਵੀ ਦੌੜ ਗਈ ਸੀ, ਪਹਿਲਾਂ ਵੀ ਭੱਜ ਗਈ, ਉਹਨੂੰ ਫੇਰ ਨਹੀਂ ਸ਼ਰਮ ਆਈ ਵੀ ਜੇ ਤੇਰੇ ਪਿਓ ਨੇ ਤੈਨੂੰ ਚੱਲ ਛੱਡਤਾ, ਮਾਫ ਕਰਤਾ, ਵੀ ਉਹਨੇ ਫੇਰ ਉਹਨੂੰ ਕਿਹਾ ਵੀ ਚੱਲ ਤੈਨੂੰ ਆਜ਼ਾਦੀ ਹੈ, ਤੂੰ ਜੋ ਮਰਜ਼ੀ ਕਰ।
ਬਿਲਕੁਲ ਬਿਲਕੁਲ ਬਿਲਕੁਲ।
ਵੇਖੋ ਜੀ ਆਜ਼ਾਦੀ ਬਾਬਾ ਜੀ, ਉਹਨਾਂ ਨੂੰ ਪਤਾ ਲੱਗੇ ਪੁੱਛੇ ਜਾ ਕੇ ਬੰਦਾ, ਜਿਹੜੀਆਂ ਵਿਚਾਰੀਆਂ ਦੁਕਾਨਾਂ ਤੇ ਲੱਗੀਆਂ ਦੋ ਦੋ ਚਾਰ ਹਜ਼ਾਰ ਰੁਪਏ ਤੇ।
ਮੈਂ ਨਾ ਬਹੁਤ ਬੁਰੇ ਹਾਲ ਆ। ਹੁਣ ਜਿਹੜੇ ਵੀਰ ਮੈਸੇਜ ਸਾਨੂੰ ਦੱਸਦੇ ਆ ਨਾ ਵੀ ਯਾਰ ਸਾਨੂੰ ਸਹੀ ਨਹੀਂ ਲੱਗਦਾ, ਤੁਸੀਂ ਐਂ ਕਰੋ ਐ, ਤੁਹਾਡਾ ਵੀ ਫਰਜ਼ ਬਣਦਾ ਆਪਣੇ ਏਰੀਏ ਦੇ ਵਿੱਚ ਤੁਸੀਂ ਆਪਣੀ ਥੋੜੀ ਠੁੱਕ ਰੱਖੋ, ਤੁਹਾਡਾ ਕੋਈ ਡਰ ਹੋਵੇ, ਠੀਕ ਹੈ?
ਹੂੰ, ਕੱਲੇ ਕੁਛ ਨਹੀਂ ਹੋਣਾ ਯਾਰ ਭਾਜੀ, ਕੱਲੇ ਕੀ ਹੋਣਾ ਯਾਰ।
ਵੀ ਤੁਹਾਡੇ ਹੁੰਦੇ ਇਕੱਲੇ ਕੁਝ ਨਹੀਂ ਹੋਣਾ, ਸਾਥ ਨਾਲ ਮੇਰਾ ਵੀਰ ਸਾਰਾ ਕੁਝ ਹੋਣਾ।
ਆਪਾਂ ਵੇਖੋ ਕੱਲੇ ਆਪਾਂ ਬੋਲ ਰਹੇ ਆ, ਦੇਖੋ ਸਾਰੇ ਜਾਣੇ ਵੀਡੀਓ ਵੇਖਦੇ ਹੋ, ਪਰ ਜਿਹੜਾ ਕਮੈਂਟਾਂ ਦੇ ਵਿੱਚ ਤੁਸੀਂ ਫੁੱਲ ਸਪੋਰਟ ਕਰਦੇ ਹੋ ਨਾ, ਇਹਦਾ ਵੈਸੇ ਸਾਨੂੰ ਕੋਈ ਫਾਇਦਾ ਨਹੀਂ ਭਾਜੀ, ਗੁੱਸਾ ਨਾ ਕਰਿਓ, ਪਰ ਫੁੱਲ ਸਪੋਰਟ ਕਰਨੀ ਮਤਲਬ ਜੇ ਕਰਨੀ ਹੈ ਨਾ, ਆਪਣੇ ਪਿੰਡਾਂ ਦੇ ਵਿੱਚ ਇੱਕ ਯੂਨਿਟੀ ਬਣਾਓ। ਦੇਖੋ ਜੀ, ਭਰਾ ਜਿਹੜੇ ਮੇਰੇ ਵੇਖ ਰਹੇ ਆ, ਉਹਨਾਂ ਦੀਆਂ ਵੀ ਭੈਣਾਂ ਹੋਣਗੀਆਂ, ਉਹਨਾਂ ਦੇ ਘਰ 'ਚ ਵੀ ਧੀਆਂ ਹੋਣਗੀਆਂ, ਪਰ ਫਿਰ ਵੀ ਜੇ ਤੁਸੀਂ ਆਹ ਵੇਖੋ ਵੀ ਇੱਕ ਗਲਤ ਕੁੜੀ ਕਰਕੇ ਹੋਰ ਜਿਹੜੀਆਂ ਕੁੜੀਆਂ ਵਾ ਉਹਨਾਂ ਨੂੰ ਸ਼ਹਿ ਮਿਲ ਰਹੀ ਆ।
ਬਿਲਕੁਲ।
ਹੁਣ ਇਹਦੇ ਆ ਜਿਹੜੀ ਵਜ੍ਹਾ ਕਰਕੇ ਜਿਹੜੀ ਆ ਭੱਜੀ ਆ ਮਹਿਕ, ਭੱਜ ਕੇ ਆ ਗਈ ਆ, ਚੰਡੀਗੜ੍ਹ ਆ ਗਈ ਆ। ਹੁਣ ਇਹਦੇ ਵੱਲ ਵੇਖ ਕੇ ਉਹ ਕਹਿਣਗੀਆਂ, ਵੇਖਣਗੀਆਂ ਵੀ ਲੈ ਵੀ ਇਹਦਾ ਤੇ ਕੁਝ ਵਿਗੜ ਹੀ ਨਹੀਂ ਰਿਹਾ, ਇਹਦੇ ਮਜ਼ੇ ਲੈ ਰਹੀ ਆ, ਘੁੰਮ ਫਿਰ ਰਹੀ ਆ, ਸੰਧੂਰ ਪਾ ਰਹੀ, ਚੂੜਾ ਪਾ ਰਹੀ ਆ, ਮਜ਼ੇ ਨਾਲ ਮਤਲਬ ਰੋਟੀ ਬਣਾ ਰਹੀ ਆ, ਇਕੱਲੇ ਰਹਿ ਰਹੇ ਆ।
ਆਹ ਕੁਝ ਵੀ ਬਿਲਕੁਲ। ਦੱਸ।
ਮਤਲਬ ਕੁਛ ਕੁੜੀਆਂ ਨੂੰ ਤੇ ਇਹ ਮੋਟੀਵੇਟ ਕਰ ਰਹੀ ਹੈ ਵੀ ਐਦਾਂ ਦੀ ਲਾਈਫ ਜੀਓ, ਖਾਓ ਪੀਓ ਐਸ਼ ਕਰੋ ਮਿੱਤਰੋ। ਇਹਦਾ ਤੇ ਉਹ ਕੰਮ ਹੈ ਵੀ ਆ ਕੇ ਬਾਹਰ ਕਮਰਾ ਲਿਆ ਤੇ ਕੋਈ ਚੱਕਰ ਨਹੀਂ, ਕਮਰਾ ਵੀ ਇੱਥੇ ਬੜੇ ਆਰਾਮ ਨਾਲ। ਪਹਿਲੀ ਗੱਲ ਤੇ ਆ ਵਾ ਵੀ ਹੁਣ ਆਪਾਂ ਜਿੱਥੇ ਜਾਣਾ ਵਾ, ਪਹਿਲਾਂ ਤਾਂ ਇਹ ਪੁੱਛਣਾ ਵਾ ਵੀ ਤੁਸੀਂ ਕਮਰਾ ਕਿਹੜੇ ਹਿਸਾਬ ਨਾਲ ਦੇ ਦਿੰਦੇ ਹੋ। ਲੋ ਜੀ, ਆਹ ਇੱਥੇ ਮਤਲਬ ਵੀ ਮੱਛੀ ਚੋਲ ਗੈਂਗ ਜਿੱਥੇ ਰਹਿੰਦੀ ਹੈ ਨਾ, ਮੱਛੀ ਚੋਲ ਏਰੀਆ, ਇੱਥੇ ਮਤਲਬ ਹਾਂ ਏਰੀਆ ਯਾਰ, ਫਿਰ ਗੱਲ ਤੇ ਹੋਈ ਆ ਭੈਣ ਚੋ, ਇਹੋ ਜਿਹੇ ਗੰਦ 'ਚ ਰਹਿ ਕੇ, ਮਤਲਬ ਵੇਖੋ ਗੰਦ ਨੇ ਗੰਦ 'ਚ ਹੀ ਰਹਿਣਾ ਹੈਨਾ।
ਏਰੀਆ ਵੀ ਵੇਖੋ ਚੁਣਿਆ ਹੋਇਆ।
ਤੇ ਇੱਥੇ ਬਸ ਪਤਾ ਲੱਗ ਗਿਆ ਉਹਦਾ ਵੀ ਕਿੱਥੇ ਹੈਗੀ ਹੈ, ਦੱਸਿਆ ਤੇ ਹੈ। ਵੇਖੋ ਹੁਣ ਤੁਸੀਂ ਹਾਲਾਤ ਇੱਥੋਂ ਦੇ।
ਟੱਕਰ ਜਾਵੇ ਬਸ ਅੱਗੇ।
ਹਾਂ,
ਦੱਸਦੇ ਉਹਨੂੰ।
ਇੱਥੇ ਕੁਦਰਤ ਟਾਵਰ ਕਿੱਥੇ ਕਿ ਬਰਕਤ ਕਿ ਜਾਂ ਕੁਦਰਤ ਟਾਵਰ? ਹਾਂ, ਆਹ ਵਾ ਸਾਹਮਣੇ, ਆਹ ਵਾ, ਓਕੇ, ਆਹ ਵਾ ਕੁਦਰਤ, ਆ ਬਾਈ
ਆ ਗਿਆ ਜੀ।
ਕੁਦਰਤ ਟਾਵਰ, ਜਿੱਥੇ ਸੈਲੀਬ੍ਰਿਟੀ ਰਹਿ ਕੇ ਮਜ਼ੇ ਲੈ ਰਹੀ ਜ਼ਿੰਦਗੀ ਦੇ। ਆਪਾਂ ਇੱਥੇ ਆ ਤੇ ਗਏ ਆ। ਇਹ ਆ ਬਈ ਕੁਦਰਤ ਟਾਵਰ, ਠੀਕ ਹੈ ਜੀ। ਤੇ ਹੁਣ ਦੇਖਣੇ ਆ ਜਿਹੜਾ ਇੱਥੋਂ ਦਾ ਜਿਹੜਾ ਸਿਸਟਮ ਹੈ ਸਾਂਭਦਾ, ਜਿਹੜਾ ਟਾਵਰ ਨੂੰ ਚਲਾਉਂਦੇ ਆ ਹਨਾ, ਓਨਰ ਆ ਜਿਹੜਾ, ਤੇ ਉਹ ਹੁਣ ਮਤਲਬ ਆਏਗਾ ਤੇ ਉਹਦੇ ਨਾਲ ਕਰਦੇ ਆ ਗੱਲ ਵੀ ਕਿਹੜੇ ਰੂਮ 'ਚ ਰਹਿੰਦੀ ਹੈ।
ਓਨਰ ਓਨਰ
ਉਹਦੇ ਨਾਲ ਬਹਿ ਕੇ ਕਰਦੇ ਆ ਗੱਲ ਵੀ ਤੁਸੀਂ ਇੱਥੇ ਅਗਲੀ ਬਾਕੀ ਜੋ ਵੀ ਗੱਲਬਾਤ ਹੋਏਗੀ ਉਹ ਅੱਗੇ ਤੁਸੀਂ ਤੁਹਾਨੂੰ ਪਤਾ ਲੱਗੀ ਜਾਣਾ। ਤੁਸੀਂ ਵੀਡੀਓ ਪੂਰੀ ਵੇਖਣੀ ਹੈ ਐਂਡ ਤੱਕ। ਬਾਕੀ ਕਰਦੇ ਆ ਗੱਲਬਾਤ ਬੈਠ ਕੇ ਭਾਈ ਉਹਨਾਂ ਨਾਲ ਜਿਹੜੇ ਅਪਾਰਟਮੈਂਟ 'ਚ ਰਹਿੰਦੀ ਸੀ ਜਿਨ੍ਹਾਂ ਕੋਲ, ਉਹਨਾਂ ਨਾਲ ਗੱਲ ਕਰਦੇ ਆ ਕੀ ਗੱਲਬਾਤ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਤੇ ਮੇਰੀਆਂ ਭੈਣਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਹਿਕਪ੍ਰੀਤ ਜਿਹੜੀ ਉਰਫ ਮੁਸ਼ਕੀ, ਜਿਹਨੂੰ ਬਹੁਤ ਸਾਰਿਆਂ ਨੂੰ ਪਤਾ ਜੀ, ਉਹ ਆਪਾਂ ਉਹਦੇ ਕੋਲ ਇਨਵੈਸਟੀਗੇਸ਼ਨ ਕਰਦੇ ਕਰਦੇ ਪਹੁੰਚੇ ਆ। ਥੋੜਾ ਲੇਟ ਹੋ ਗਏ ਆ, ਬਟ ਪਹਿਲਾਂ ਆਉਣਾ ਚਾਹੀਦਾ ਸੀ। ਹੁਣ ਤੇ ਚਲੋ ਕਾਫੀ ਟਾਈਮ ਲੇਟ ਹੋ ਗਿਆ, ਪਰ ਫਿਰ ਵੀ ਚਲੋ ਆਪਾਂ ਟਾਈਮ ਕੱਢ ਕੇ ਆਏ ਆ। ਨਾਲ ਆਪਣੇ ਜਸਵੀਰ ਖਾਲਸਾ ਜੀ, ਤੁਹਾਨੂੰ ਪਤਾ ਹੀ ਹੈ ਭਾਜੀ ਉਹਨਾਂ ਦਾ, ਤੇ ਨਾਲ ਆਪਣੇ ਭਾਜੀ ਹੁਣ ਬੈਠੇ ਨੇ। ਤੇ ਇਹਨਾਂ ਦੇ ਟਾਵਰ ਹੈ ਜੀ ਜਿੱਥੇ ਇਹਨਾਂ ਦਾ ਆਪਣਾ ਇਹਨਾਂ ਕੋਲ ਰਹਿੰਦੀ ਰਹੀ ਹੈ। ਤੇ ਹੁਣ ਉੱਥੇ ਆਪਾਂ ਮਤਲਬ ਕਿ ਉਹਦੇ ਜਾ ਕੇ ਵੀ ਦੇਖ ਕੇ ਆਏ ਆ ਜਿੱਥੇ ਉਹ ਰਹਿੰਦੀ ਹੈ, ਤੇ ਉੱਥੋਂ ਇਸ ਵੇਲੇ ਉਹ ਜਾ ਚੁੱਕੀ ਹੈ, ਕਮਰਾ ਖਾਲੀ ਕਰਕੇ ਭੱਜ ਗਈ ਦੀ ਹੈ। ਹੁਣ ਸਾਰੀ ਗੱਲਬਾਤ ਜਿਹੜੀ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਪਿੱਛੇ ਕੀ ਕੀ ਕਰਕੇ ਆਈ ਹੈ ਉਹ। ਉਹ ਬਾਹਰ ਕਰ ਲਾ ਬਾਈ ਸਟਾਰਟ ਯਾਰ।
ਮਨਿੰਦਰ, ਮਨਿੰਦਰ, ਓ ਮਨਿੰਦਰ।
ਸਰ, ਇੱਧਰ ਮਿਲ ਲਿਓ ਦੋ ਮਿੰਟ ਜਰਾ। ਇਹ ਵਿਜੀਲੈਂਸ ਤੋਂ ਹੈ ਸਰ।
ਹਾਂਜੀ, ਹੁਣ ਇਹ ਵਾਲਾ ਜਿਹੜਾ ਟਾਵਰ ਹੈ ਜੀ, ਇਹਦਾ ਨਾਮ ਹੈਗਾ ਜੀ, ਕੀ ਟਾਵਰ ਦਾ ਨਾਮ?
ਉਧਰ ਟਾਵਰ ਜੀ।
ਕੁਦਰਤ ਟਾਵਰ। ਕੁਦਰਤ ਟਾਵਰ ਦੇ ਨਾਂ ਤੋਂ ਇਹਨਾਂ ਕੋਲ ਹੈ ਅਪਾਰਟਮੈਂਟ ਸਾਰਾ ਇਹਨਾਂ ਕੋਲ ਹੈ। ਤੇ ਭਾਜੀ ਉਹਨਾਂ ਨੂੰ ਆਪਾਂ ਕੁਝ ਗੱਲਾਂ ਪੁੱਛਾਂਗੇ ਵੀ ਜਿਨ੍ਹਾਂ ਕੋਲ ਇਹ ਰਹਿ ਕੇ ਗਈ ਹੈ, ਇੱਕ ਮਹੀਨਾ ਹੀ ਮਾਇਆ ਮੇਰੇ ਹਿਸਾਬ ਨਾਲ ਇੱਕ ਮਹੀਨਾ ਰਹਿ ਗਈ।
ਨਹੀਂ ਜੀ, ਪੰਦਰਾਂ ਦਿਨ ਦੇ ਵਿੱਚ ਵਿੱਚ ਨਿਕਲ ਗਏ।
ਅੱਛਾ ਜੀ, ਪੰਦਰਾਂ ਕੁ ਦਿਨ ਇੱਥੇ ਰਹਿ ਕੇ ਗਈ ਹੈ।
ਮਤਲਬ ਮੇਰੇ ਤੋਂ ਛੇ ਸੱਤ ਤਰੀਕ ਨੂੰ ਆਏ ਸੀਗੇ, ਅੱਜ ਉਹ ਸਤਾਈ ਅਠਾਈ ਹੋਈ ਆ, ਗਿਆ ਨੂੰ ਪੰਜ ਦਿਨ ਹੋ ਗਏ।
ਅੱਛਾ ਜੀ। ਅੱਛਾ ਭਾਜੀ, ਆਪਾਂ ਨਾ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦੇ ਆ, ਜਿੱਦਾਂ ਹੁਣ ਤੁਹਾਡੇ ਕੋਲ ਕੋਈ ਵੀ ਇੱਥੇ, ਜਿੱਦਾਂ ਹੁਣ ਪਿੱਛੇ ਇੱਥੇ ਆ ਕੇ ਤੁਹਾਡੇ ਕੋਲ ਰਹਿ ਹੀ ਹੈ ਤੇ ਤੁਸੀਂ ਉਹਨੂੰ ਰੱਖਿਆ ਵਾ ਆਪਣੇ ਕੋਲ, ਤੇ ਇਹ ਜਿਹੜੀ ਚੀਜ਼ ਤੁਸੀਂ ਮਤਲਬ ਕਿਸੇ ਨੂੰ ਰੱਖਦੇ ਹੋ ਤੁਹਾਡੇ ਕੋਲ, ਤੁਹਾਡੇ ਵਿੱਚ ਜਦੋਂ ਗੱਲਬਾਤ ਹੁੰਦੀ ਹੈ ਤੇ ਤੁਸੀਂ ਕਿਹੜੇ ਹਿਸਾਬ ਨਾਲ ਡੀਲ ਕਰਦੇ ਹੋ ਉਹਨਾਂ ਨੂੰ ਰੱਖਣ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਉਹਦੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਰੱਖਣ ਵਾਸਤੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ ਤੇ ਆਹ ਚੀਜ਼ ਚਾਹੀਦੀ ਹੈ?
ਸਰ, ਜਦੋਂ ਸਾਡੇ ਕੋਲ ਕਮਰਾ ਲੈਣ ਆਉਂਦਾ ਨਾ, ਨਾਲ ਕੋਈ ਬੰਦਾ ਆਉਂਦਾ ਕਮਰਾ ਦਵਾਉਣ ਵਾਸਤੇ, ਜਿਸ ਬੰਦੇ ਨੇ ਕਮਰਾ ਦਵਾਇਆ ਨਾ, ਉਹ ਆਲਰੇਡੀ ਮੇਰੇ ਤੋਂ ਤਿੰਨ ਸਾਲ ਤੋਂ ਰਹਿੰਦਾ ਸੀਗਾ।
ਅੱਛਾ। ਅੱਛਾ, ਬਰੋਕਰ।
ਅੱਛਾ।
ਹਾਂ, ਨਹੀਂ ਬਰੋਕਰ ਨਹੀਂ, ਮਤਲਬ ਰਹਿੰਦਾ ਸੀਗਾ, ਉਹਨਾਂ ਦੇ ਲਿੰਕ 'ਚ ਹੋਊਗਾ ਨਾ ਜੀ ਉਹ।
ਹੂੰ।
ਠੀਕ ਹੈ।
ਅੱਛਾ।
ਤੇ ਮੈਂ ਤਾਂ ਉਹਦੀ ਅਥਾਰਟੀ ਤੇ ਕਮਰਾ ਦਿੱਤਾ, ਮੈਂ ਇੱਦਾਂ ਕਮਰਾ ਦਿੰਦਾ ਹੀ ਨਹੀਂ ਜੀ।
ਠੀਕ ਹੈ।
ਠੀਕ ਹੈ ਜੀ? ਉਹਦਾ ਨੰਬਰ ਮੇਰੇ ਤੋਂ ਇਸ ਟਾਈਮ ਹੈਗਾ, ਉਹ ਉਹ ਚੱਲਦਾ ਪਿਆ ਉਹਦਾ।
ਅੱਛਾ, ਉਹ ਨੰਬਰ ਸਾਨੂੰ ਤੁਸੀਂ ਦੇਣਾ, ਠੀਕ ਹੈ।
ਹਾਂ, ਠੀਕ ਹੈ ਜੀ।
ਤੇ ਕਿਹੜੇ ਕਿਹੜੇ ਡਾਕੂਮੈਂਟ, ਮਤਲਬ ਵੈਸੇ ਤੁਸੀਂ ਜਿੱਦਾਂ ਕਿਸੇ ਨੇ ਮੰਨ ਲਓ ਮੈਂ ਹੁਣੇ ਕਮਰਾ।
ਆਧਾਰ ਕਾਰਡ ਲੈਂਦੇ ਜੀ, ਤੋਂ ਫੋਟੋਆਂ ਲੈਂਦੇ ਆ, ਤੇ ਉਹਨਾਂ ਨੇ ਮੈਰਿਜ ਦਾ ਸਰਟੀਫਿਕੇਟ ਵੀ ਦੇਣਾ ਸੀਗਾ।
ਠੀਕ ਹੈ।
ਉਹਨਾਂ ਨੇ ਦੋ ਦਿਨ ਤਾਂ ਮੇਰੇ ਕੋਲ ਰਹੇ ਆ, ਉਸ ਤੋਂ ਬਾਅਦ ਮੈਨੂੰ ਮਿਲੇ ਹੀ ਨਹੀਂ। ਫਿਰ ਮੈਂ ਜਾ ਕੇ ਕਮਰੇ ਨੂੰ ਤਾਲਾ ਮਾਰਤਾ ਸੀ ਜੀ, ਕਿਉਂ ਮੈਂ ਤਾਂ ਆਈਡੀ ਪ੍ਰੂਫ ਤੋਂ ਬਗੈਰ ਰੱਖਦਾ ਹੀ ਨਹੀਂ ਜੀ ਕਿਸੇ ਨੂੰ ਵੀ।
ਅੱਛਾ।
ਉਹਨਾਂ ਨੇ ਕਮਰੇ ਨੂੰ ਤਾਲਾ ਮਾਰਤਾ ਤੇ ਇੱਕ ਦਿਨ ਮਿਲੇ ਸੀ, ਸਰਟੀਫਿਕੇਟ ਕਢਾਉਣ ਚੱਲੇ ਤਾਂ ਫੋਟੋਆਂ ਦੇਣ ਲੱਗੇ ਆ, ਉਸ ਤੋਂ ਬਾਅਦ ਫਰਾਰ ਹੋ ਗਏ।
ਠੀਕ ਹੈ।
ਅੱਛਾ, ਮਤਲਬ ਵੀ ਉਹਦੇ ਜਦੋਂ ਤੁਹਾਡੇ ਕੋਲ ਜਦੋਂ ਤੁਸੀਂ ਉਹਨੂੰ ਕਿਹਾ ਸੀ ਵੀ ਤੁਹਾਡਾ ਮੈਰਿਜ ਸਰਟੀਫਿਕੇਟ, ਉਹਦੇ ਦਿਨ ਲੈਣ ਤੱਕ ਮਤਲਬ ਕਿ ਹਫ਼ਤਾ ਦਸ ਦਿਨ ਦਾ ਗੈਪ ਪੈ ਗਿਆ, ਬਟ ਤੁਸੀਂ ਜਦੋਂ ਤੱਕ ਬਾਅਦ ਚੋਂ ਆਏ ਹੋ ਤੁਸੀਂ, ਉਦੋਂ ਤੱਕ ਉਹ ਮਤਲਬ ਇਹਨੂੰ ਲੱਗਿਆ ਵੀ ਮੇਰੇ ਕੋਲ ਸਰਟੀਫਿਕੇਟ ਮੰਗ ਰਹੇ ਆ, ਤੇ ਉਸ ਤੋਂ ਪਹਿਲਾਂ ਉਹ ਮਤਲਬ ਭੱਜ ਗਈ।
ਹਾਂਜੀ ਹਾਂਜੀ, ਉਹਦੇ ਜਦੋਂ ਫਿਰ ਤਾਲਾ ਮਾਰਤਾ। ਹਾਂ ਹਾਂ ਹਾਂ, ਭੱਜ ਗਏ।
ਵੇਖੋ,
ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਮਤਲਬ ਕਿ ਇਹ ਸਾਰਾ ਟਾਰਗੇਟ ਹੋਇਆ ਜੀ।
ਹੁਣ ਤੁਹਾਨੂੰ ਇੰਨੀ ਗੱਲ ਦਾ ਪਤਾ ਵਾ ਵੀ ਉਹਦਾ ਪਿੱਛੇ ਦਾ ਬੈਕਗ੍ਰਾਉਂਡ ਕੀ ਆ ਕੁੜੀ ਦਾ?
ਨਹੀਂ ਜੀ।
ਦੇਖੋ, ਇਹੋ ਹੀ ਚੀਜ਼ ਦੀ ਤੇ ਗੱਲ, ਇਹੋ ਹੀ ਤੇ ਮੇਨ ਗੱਲ ਆਪਾਂ ਕਰਨਾ ਆ ਵੀ ਜਦੋਂ ਤੁਸੀਂ ਕਿਸੇ ਨੂੰ ਰੈਂਟ ਤੇ ਰੱਖਦੇ ਹੋ, ਚਾਹੇ ਮੈਂ ਹੀ ਹੋਵਾਂ ਭਾਵੇਂ, ਪਰ ਤੁਹਾਡਾ ਫਰਜ਼ ਆ ਬੰਦਾ ਵਾ ਵੀ ਪਹਿਲਾਂ ਦੇਖੋ ਕੋਈ ਬੰਦਾ ਕਿਤੇ ਪਿੱਛੋਂ ਆਂਦਾ ਵਾ ਨਾ, ਕੋਈ ਕਾਂਡ ਕਰਕੇ ਆਂਦਾ ਵਾ, ਕੀ ਕੀ ਉਹਨੇ ਕਾਰਨਾਮੇ ਕੀਤੇ ਆ ਨਾ, ਮੈਂ ਕਹਿੰਦਾ ਤੁਸੀਂ ਸੁਣੋ ਤੇ ਫਿਰ ਤੁਸੀਂ ਦੇਖਿਓ ਵੀ ਉਹਦਾ ਮਤਲਬ ਵੀ ਤੁਹਾਡਾ ਜਦੋਂ ਯਕੀਨ ਉੱਠ ਜੂਗਾ ਅੱਗੇ ਤੋਂ।
ਹਾਂਜੀ, ਠੀਕ।
ਉਸ ਕੁੜੀ ਨੇ ਸੋਲਾਂ ਸਾਲ ਦੀ ਹੀ ਜਦੋਂ ਮਤਲਬ ਇਹ ਕੰਮ 'ਚ ਪੈ ਗਈ ਵੀ ਮੁੰਡਿਆਂ ਨਾਲ ਰਿਲੇਸ਼ਨ 'ਚ, ਉਹਨੇ ਮਤਲਬ ਪੰਦਰਾਂ ਮੁੰਡੇ ਉਹਨੇ ਪਹਿਲਾਂ ਸੋਲਾਂ ਸਤਾਰਾਂ ਸਾਲ 'ਚ ਹੀ ਉਹਨੇ ਬਦਲ ਦਿੱਤੇ ਆ, ਅਜੇ ਸੋਲਾਂ ਸਤਾਰਾਂ ਸਾਲ ਦੀ ਨਹੀਂ, ਸਤਾਰਾਂ ਸਾਲ ਦੀ ਜੇ ਹੋਈ ਸੀ ਤੇ ਇਹਨੇ ਵਿਆਹ ਕਰਾਇਆ ਸੀਗਾ ਹਰਿਆਣੇ ਦਾ ਮੁੰਡਾ ਲਵਪ੍ਰੀਤ ਕੁਮਾਰ, ਲਵ ਕੁਮਾਰ, ਠੀਕ ਹੈ ਜੀ।
ਅੱਛਾ
ਉਸ ਤੋਂ ਬਾਅਦ ਉਹਨੇ ਇੱਕ ਮਹੀਨਾ ਉਹਦੇ ਨਾਲ ਰਹੀ ਆ, ਉੱਥੋਂ ਵਾਪਸ ਆ ਗਈ ਆ, ਉਹਦੇ ਪਿਓ ਨੇ ਤੇ ਮਤਲਬ ਰਲ ਕੇ ਸਾਰਿਆਂ ਨੂੰ ਵਾਪਸ ਲਿਆਂਦਾ। ਉਸ ਤੋਂ ਬਾਅਦ ਫੇਰ ਉਹ ਕੀ ਹੋਇਆ ਵੀ ਉਹਨੇ ਫੇਰ ਉਹੀ ਕੰਮ, ਫੇਰ ਬੜੇ ਲੋਕਾਂ ਨੇ ਉੱਤੇ ਵੀਡੀਓ ਪਾਈਆਂ, ਬਹੁਤ ਲੋਕਾਂ ਨੇ, ਮੈਂ ਕਹਿੰਦਾ ਪੂਰਾ ਪੰਜਾਬ ਹੀ ਉਹਦੇ ਉੱਤੇ ਬੋਲਦਾ ਪਿਆ, ਲਾਹਨਤਾਂ ਪਾ ਰਿਹਾ, ਪਰ ਉਹਨੂੰ ਸ਼ਰਮ ਨਹੀਂ ਆਈ ਬਸ। ਕਿਉਂ ਬਾਬਾ ਜੀ?
ਬਿਲਕੁਲ ਸਹੀ ਹੈ।
ਫੇਰ ਉਹਨੇ ਕੀ ਕੀਤਾ ਜੀ, ਹੁਣ ਫੇਰ ਪਤਾ ਨਹੀਂ ਕਿੰਨੇ ਮੁੰਡਿਆਂ ਕੋ ਉਹਦੇ ਵਿੱਚ ਇਹ ਜਦੋਂ ਤੱਕ ਦੋ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਕਿੰਨੇ ਮੁੰਡਿਆਂ ਕੋਲ ਉਹਨੇ ਫੇਰ ਪੈਸੇ ਖਾ ਲਏ ਆ, ਵਿਦ ਪ੍ਰੂਫ। ਆਪਣੇ ਕੋਲ ਸਾਰੇ ਡਾਕੂਮੈਂਟ ਪ੍ਰੂਫ ਪਏ ਆ ਮੁੰਡਿਆਂ ਨੇ ਸਾਰੀ, ਜਿਨ੍ਹਾਂ ਦੀ ਉਹਨਾਂ ਨੇ ਪ੍ਰੂਫ ਲਿਆਂਦੇ ਨਾ, ਸਾਰੇ ਡਿਟੇਲਾਂ ਪਈਆਂ ਕਿੰਨੇ ਕਿੰਨੇ ਪੈਸੇ ਖਾ ਗਈ ਆ, ਸਾਰਾ ਕੁਝ। ਔਰ ਉਹਦੇ ਮਾਪਿਓ ਨਾਲ ਰਲੇ ਦੇ ਦੱਲੇ ਜਿਹੜੇ ਕਿ ਉਹਨੂੰ ਰੋਕਦੇ ਨੇ, ਸ਼ਹਿ ਉਹ ਦੇ ਰਹੇ ਆ, ਠੀਕ ਹੈ ਜੀ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਵੇਖੋ ਜੀ, ਹੁਣ ਫੇਰ ਉਹ ਮੁੰਡੇ ਨੂੰ ਦੜਾ ਕੇ ਨਾ ਆਪਣੇ ਮਤਲਬ ਸਕੂਲ 'ਚ ਹੀ ਪੜ੍ਹਦਾ ਰਿਹਾ ਉਹਦੇ ਨਾਲ ਬਚਪਨ ਤੋਂ ਹੀ, ਉਹਨੂੰ ਦੜਾ ਕੇ ਲੈ ਕੇ ਆਈ ਆ ਹੁਣ ਤੁਹਾਡੇ ਕੋਲ।
ਅੱਛਾ ਜੀ,
ਤੁਹਾਡੇ ਕੋਲ ਰਹਿਣ ਦੀ, ਤੁਹਾਡੇ ਨਾਲ ਇੱਥੇ ਰਹਿੰਦੇ ਰਹਿੰਦੇ ਤੁਹਾਡੇ ਕੋਲ ਵੇਖੋ ਜੀ, ਉਹਨੇ ਇੰਨੇ ਕੁ ਸ਼ਰਮ ਲਾਤੀ ਇਹਨੇ ਇਹਨੇ ਰੋਜ਼ ਵੀਡੀਓ ਰੋਜ਼ ਵੀਡੀਓ ਪਾਉਂਦੀ ਰਹੀ ਆ, ਕਦੀ ਕਿਤੇ ਬਲੌਗ, ਕਦੀ ਕਿਤੇ ਬਲੌਗ ਬਣਾਉਂਦੀ ਰਹੀ ਹੈ।
ਅੱਛਾ ਜੀ।
ਕਮਰੇ 'ਚ।
ਮੈਂ ਮੀਟਿੰਗ ਚੱਲੀ ਆ, ਮੈਂ ਡਿਊਟੀ ਚੱਲੀ ਆ।
ਇੱਕ ਦਿਨ ਉਹਦੀ ਮਾਤਾ ਵੀ ਆਈ ਹੋਈ ਸੀ, ਪਤਾ ਨਹੀਂ ਮੁੰਡੇ ਦੀ ਮਾਤਾ ਆਈ ਹੋਈ ਸੀਗੀ।
ਅੱਛਾ ਜੀ।
ਮੈਂ ਜਿਸ ਦਿਨ ਗਿਆ ਨਾ ਕਮਰੇ 'ਚ, ਦੂਜੇ ਦਿਨ ਕਿ ਤੀਜੇ ਦਿਨ ਮੈਂ ਆਈਡੀ ਪ੍ਰੂਫ ਲੈਣ ਗਿਆ ਸੀ ਕਿ ਮੈਨੂੰ ਪੈਸੇ ਵੀ ਨਹੀਂ ਦਿੱਤੇ ਸੀ ਉਹਨਾਂ ਨੇ। ਮੈਨੂੰ ਦਿੱਤੇ ਤੀਜੇ ਦਿਨ ਪੈਸੇ ਕਿ ਹੋਰ ਮੁੰਡਾ ਤੂੰ ਵੀ ਦੇ ਕੇ ਆ, ਮੈਨੂੰ ਉਹ ਵੀ ਨਹੀਂ ਦੇ ਕੇ।
ਅੱਛਾ ਜੀ।
ਤੇ ਮੈਂ ਜਦ ਉਹਨਾਂ ਦੇ ਕਮਰੇ ਗਿਆ, ਮਾਤਾ ਸੀਗੀ ਇੱਕ, ਉਹਨਾਂ ਦੀ ਬਹੂ ਸੀਗੀ, ਕੋਈ ਹੋਰ,
ਠੀਕ ਹੈ।
ਓਕੇ, ਉਹ ਰਲੇ ਮਿਲੀ ਭਗਤ ਆ ਜੀ ਇਹਨਾਂ ਦੀ ਸਾਰੀ।
ਇਹ ਨਹੀਂ ਪਤਾ ਹੁਣ ਮੁੰਡੇ ਵਾਲੇ ਦੇ ਸੀ ਕੌਣ। ਨ- ਮੈਂ ਤੁਹਾਨੂੰ ਜੋ ਆਪਣੀ ਦੱਸਦਾ ਕਿ ਅਸੀਂ ਕਮਰੇ ਦੀ ਜਾ ਕੇ ਚੈੱਕ ਕਰਦੇ ਹਾਂ
ਅੱਛਾ।
ਠੀਕ ਹੈ।
ਵੀ ਕੌਣ ਕਮਰੇ ਜਾ ਰਿਹਾ, ਕੌਣ ਨਹੀਂ।
ਠੀਕ ਹੈ।
ਅਸੀਂ ਤੀਜੇ ਚੌਥੇ ਦਿਨ ਗੇੜੀ ਮਾਰਦੇ ਹਾਂ, ਨਹੀਂ ਵੀ ਕਮਰਾ ਦੇ ਦਿੱਤਾ, ਨਹੀਂ ਦੇਖਣਾ ਕਮਰਾ ਹੀ। ਦੂਜੇ ਦਿਨ ਤੀਜੇ ਦਿਨ ਚੈੱਕ ਕਰਦੇ ਹਾਂ, ਕੋਈ ਗਲਤ ਸ਼ਖਸ ਤਾਂ ਨਹੀਂ ਆ ਰਹੇ। ਕੋਈ ਅੱਜ ਕੱਲ੍ਹ ਵਾਰਦਾਤਾਂ ਬਹੁਤ ਹੋ ਰਹੀਆਂ।
ਬਿਲਕੁਲ ਬਿਲਕੁਲ ਹਾਂਜੀ।
ਪਰ ਜਿਸ ਬੰਦੇ ਨੂੰ ਕਮਰਾ ਦਵਾਇਆ ਨਾ ਕਹਿ ਕੇ, ਉਹ ਬੰਦਾ ਮੇਰੇ ਤੋਂ ਤਿੰਨ ਸਾਲ ਤੋਂ ਰਹਿ ਰਿਹਾ ਸੀ। ਉਹ ਕਹਿੰਦਾ, ਭਾਜੀ ਮੇਰੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਦੋ ਜਾਂ ਤਿੰਨ ਦਿਨਾਂ ਤੱਕ ਸਭ ਕੁਝ ਇਹਨਾਂ ਦੇ ਪ੍ਰੂਫ ਦੇ ਦੂੰਗਾ, ਵੀ
ਹੂੰ।
ਠੀਕ ਹੈ।
ਇਹਨਾਂ ਦੇ ਘਰ ਪ੍ਰੂਫ ਪਿਆ, ਮੈਂ ਲਿਆ ਦੂੰਗਾ।
ਪਰ ਉਹ ਤਾਂ ਤੁਹਾਨੂੰ ਇੱਕ ਮਤਲਬ ਵੀ ਗੋਲੀ ਦੇ ਗਏ ਆ, ਟਾਲ ਗਏ ਆ।
ਹਾਂ, ਤੇ ਫਿਰ ਮੈਂ ਉਸ ਤੋਂ ਚਾਰ ਜਾਂ ਪੰਜ ਦਿਨਾਂ ਬਾਅਦ ਨਾ ਉਸ ਮੁੰਡੇ ਨੂੰ ਫੋਨ ਕੀਤਾ, ਮੈਂ ਤੁਸੀਂ ਮੈਨੂੰ ਹੈਰਾਨ ਕਰ ਰਹੇ ਆ, ਮੈਂ ਕਮਰਾ ਲੈ ਰਿਹਾ, ਖਾਲੀ ਕਰਵਾ, ਠੀਕ ਹੈ, ਜਾਂ ਮੈਂ ਤਾਲਾ ਮਾਰ ਦੇਣਾ।
ਠੀਕ ਹੈ।
ਮੈਨੂੰ ਸਾਰੀ ਚੀਜ਼ਾਂ ਦਿਓ, ਇੱਕ ਆਈਡੀ ਪ੍ਰੂਫ ਦਿਓ, ਇੱਕ ਮੈਰਿਜ ਸਰਟੀਫਿਕੇਟ ਦਿਓ, ਫੋਟੋਆਂ ਦਿਓ, ਨਹੀਂ ਤਾਂ ਮੈਂ ਕਮਰੇ ਨੂੰ ਤਾਲਾ ਮਾਰੂੰਗਾ। ਮੈਂ ਕਮਰੇ ਨੂੰ ਤਾਲਾ ਮਾਰਤਾ ਸੀ।
ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਇਹ ਮੈਂ ਜਦੋਂ ਜਾਂਦਾ ਸੀ, ਮੈਂ ਨਹੀਂ ਮਿਲਦੇ, ਤਾਲਾ ਲੱਗਦਾ ਮਿਲਦਾ ਸੀਗਾ। ਇਹ ਫਿਰ ਉਸ ਤੋਂ ਬਾਅਦ ਇਹਨੇ ਦੇਖਿਆ ਵੀ ਦਰਵਾਜ਼ਾ ਖੜਕਦਾ, ਦਰਵਾਜ਼ਾ ਖੜਕਦਾ ਵੀ ਅੰਕਲ ਆ ਗਏ, ਇਹ ਫਰਾਰ ਹੋ ਜਾਂਦੇ ਸੀ। ਦਰਵਾਜ਼ੇ ਨੂੰ ਖੋਲਦੇ ਸੀ ਪਹਿਲੇ ਤਾਂ ਘੰਟਾ ਘੰਟਾ, ਠੀਕ ਹੈ ਜੀ। ਫਿਰ ਮੈਂ ਹਾਰ ਕੇ ਨਾ ਤਾਲਾ ਹੀ ਮਾਰਤਾ ਪੱਕਾ। ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਵੀ ਸਾਨੂੰ ਅੰਕਲ ਜੀ ਇੱਕ ਦਿਨ ਦਾ ਟਾਈਮ ਦਿਓ। ਉਸੇ ਮੁੰਡੇ ਨੇ ਜਿਹਨੇ ਕਮਰਾ ਦਵਾਇਆ, ਜਿਹਨੇ ਕਮਰਾ ਦਵਾਇਆ ਸੀ,
ਜਿਹੜਾ ਨਾਲ ਉਹਦੇ ਨਾਲ ਦਾ, ਅੱਛਾ, ਜਿਹਨੇ ਦਵਾਇਆ, ਓਕੇ।
ਜਿਹਨੇ ਕਮਰਾ ਦਾ ਤਿੰਨ ਸਾਲ ਤੋਂ।
ਉਹ ਵੀ ਉੱਥੋਂ ਹੀ ਹੈ, ਇਹ ਫਾ- ਫਿਰੋਜ਼ਪੁਰ ਦਾ,
ਠੀਕ ਹੈ।
ਅੱਛਾ, ਉਧਰ ਦਾ ਹੀ ਉਹ ਵੀ।
ਉਧਰ ਦਾ ਮੁੰਡਾ ਉਹ। ਉਹਨੇ ਉਹ ਡਰਾਈਵਰ ਹੈ, ਗੱਡੀ ਚਲਾਉਂਦਾ ਸੀ ਪਹਿਲੇ ਇੱਥੇ, ਹੁਣ ਉਹ ਪਿੰਡ ਹੀ ਚਲਾ ਗਿਆ।
ਅੱਛਾ ਜੀ।
ਠੀਕ ਹੈ ਜੀ। ਉਹਨੇ ਮੈਨੂੰ ਕਿਹਾ, ਕਹਿੰਦਾ ਅੰਕਲ ਇੱਕ ਦਿਨ ਦਾ ਟਾਈਮ ਦੇ ਦਿਓ, ਤੁਹਾਨੂੰ ਸਾਰੇ ਡਾਕੂਮੈਂਟ ਦੇ ਨਾ ਮਿਲੇ ਤਾਂ ਸਵੇਰੇ ਕਮਰਾ ਖਾਲੀ ਮਿਲੂਗਾ। ਉਹੀ ਗੱਲ ਹੋਈ, ਸਵੇਰੇ ਡਾਕੂਮੈਂਟ ਨਹੀਂ ਮਿਲੇ, ਕਮਰਾ ਖਾਲੀ ਕਰਕੇ ਭੱਜ ਗਏ।
ਹੁਣ ਦੇਖੋ, ਜਿਹੜਾ ਤੁਸੀਂ ਇਹ ਕਹਿ ਰਹੇ ਹੋ ਨਾ ਵੀ ਤੁਸੀਂ ਸਾਰੀ ਗੱਲਬਾਤ ਦੇਖੀ ਹੈ ਤੁਸੀਂ ਵੀ ਤੁਹਾਡੇ ਕੋਲ ਡਾਕੂਮੈਂਟ ਨਹੀਂ ਪਹੁੰਚੇ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਗਏ ਤੇ ਚਲ ਗਏ ਹੋ ਖਾਲੀ, ਡਰ ਪੈ ਗਿਆ ਨਾ।
ਹਾਂਜੀ ਹਾਂਜੀ।
ਹੁਣ ਇਹ ਕੁੜੀ ਨੇ ਜਿਹੜਾ ਕੰਮ ਕੀਤਾ ਵਾ, ਦੁਬਾਰਾ ਉੱਥੋਂ ਮੁੰਡਾ ਚੜਾ ਕੇ ਆਈ ਹੈ, ਜਿਹੜਾ ਉਹ ਮੁੰਡਾ ਤੇ ਰਹਿੰਦਾ ਪਿਆ ਨਾ, ਉਹਦੇ ਸਕੂਲ ਦਾ ਪੜ੍ਹਦਾ ਰਿਹਾ ਉਹਦੇ ਨਾਲ ਛੋਟੀ ਉਮਰ 'ਚ।
ਫਿਰ ਦੁਬਾਰਾ ਦੁਬਾਰਾ। ਅੱਛਾ ਅੱਛਾ ਜੀ, ਅੱਛਾ ਜੀ।
ਉਸ ਤੋਂ ਬਾਅਦ ਇੱਥੇ ਰਹਿ ਰਹੇ ਨੇ, ਪਿੱਛੋਂ ਉਹਦੇ ਮਤਲਬ ਘਰ ਦੇ ਵਿੱਚ ਇੰਨਾ ਕੁ ਕਲੇਸ਼ ਪਿਆ, ਇੱਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਸਿੰਘ ਜੀ ਨੇ ਜਿਹੜੇ, ਉਹਨਾਂ ਨੇ ਵੀ ਇਹਨੂੰ ਮਤਲਬ ਮੈਸੇਜ ਲਿਖ ਕੇ ਪਾਇਆ ਵੀ ਸੁਧਰ ਜਾ, ਨਹੀਂ ਤੇ ਬਾਅਦ ਚੋਂ ਪਛਤਾਣਾ ਬਹੁਤ ਆ।
ਸਹੀ ਗੱਲ ਹੈ ਜੀ।
ਇੰਨਾ ਮਤਲਬ ਵੇਖੋ ਵੀ ਉਹ ਇੰਨੇ ਗੰਦ ਤੱਕ ਪਹੁੰਚ ਗਈ ਸੀ ਵੀ ਉੱਥੋਂ ਤੱਕ ਵੀ ਉਹ ਪਰੇਸ਼ਾਨ ਹੋ ਗਏ ਨੇ, ਉਹਨਾਂ ਨੇ ਵੀ ਇਹਨੂੰ ਮੈਸੇਜ ਲਾਤਾ। ਇਹ ਫੇਰ ਨਹੀਂ ਹਟੀ। ਕੀ ਕਰਦੀ ਹੈ, ਜਦੋਂ ਉਹਨੂੰ ਕੋਈ ਰੋਕਦਾ ਨਾ, ਫਿਰ ਅਗਲੇ ਦਿਨ ਉਹਨੂੰ ਚੁੰਨੀ ਸਿਰ ਤੇ ਲੈ ਕੇ ਵੀਡੀਓ ਬਣਾ ਦੇਣੀ ਆ ਵੀ ਅੱਗੇ ਤੋਂ ਮੈਂ ਨਹੀਂ ਕਰਾਂਗੀ। ਫੇਰ ਇਹਦੀਆਂ ਹਰਕਤਾਂ ਉਹੀ ਰਹਿੰਦੀਆਂ। ਇਹਨੇ ਫੇਰ ਗੰਦ ਪਾਉਂਦੇ ਪਾਉਂਦੇ ਇੱਥੇ ਆ ਗਈ। ਹੁਣ ਵੇਖੋ, ਦੀਵਾਲੀ ਵਾਲੇ ਦਿਨਾਂ ਨਾਲ ਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਆ ਸ਼ਾਇਦ, ਇਹਨਾਂ ਦੇ ਘਰ ਦੇ ਵਿੱਚ ਇੰਨਾ ਕੁ ਕਲੇਸ਼ ਪਿਆ ਵੀ ਬਹੁਤ ਜ਼ਿਆਦਾ, ਇਹਦੇ ਦਾਦੇ ਨੇ ਇਹਦੇ ਪਿਓ ਨੂੰ ਗੋਲੀ ਮਾਰ ਕੇ ਤੇ ਡੈਥ ਹੋ ਗਈ ਉਹਦੀ ਪਿਓ ਦੀ।
ਇਹਦੇ ਲੱਛਣਾਂ ਕਰਕੇ। ਫਿਰ ਮਰਨ ਤੋਂ ਬਾਅਦ ਇਹਨੂੰ ਪਤਾ ਵੀ ਲੱਗ ਗਿਆ ਵੀ ਦਾ- ਮੇਰੇ ਡੈਡੀ ਦੀ ਡੈਥ ਹੋ ਗਈ ਹੈ, ਇਹ ਭੈਣ ਚੋਦੀ ਇੱਥੇ ਦੀਵਾਲੀ ਮਨਾ ਰਹੀ ਹੈ। ਪਤਾ ਵੀ ਇਹਨੂੰ ਵੀ ਪਿੰਡ ਏਦਾਂ ਹੋ ਗਿਆ, ਦੀਵਾਲੀ ਮਨਾ ਰਹੀ, ਸੰਧੂਰ ਪਵਾ ਰਹੀ ਹੈ, ਚੂੜਾ ਪਾ ਕੇ ਵੀਡੀਓ ਪਾ ਰਹੀ ਹੈ ਡੇਲੀ। ਹੁਣ ਦੇਖੋ ਜੀ, ਉਹ ਕੁੜੀ ਅਜੇ ਵੀ ਨਹੀਂ ਟਲਣ ਦੀ, ਉਹ ਡੇਲੀ ਵੀਡੀਓ ਪਾ ਰਹੀ। ਪਿਓ ਉਹਦੀ ਡੈਥ ਹੋ ਗਈ, ਉਸ ਕੁੜੀ ਨੇ ਇੰਨਾ ਗੰਦ ਪਾਇਆ ਦਾ, ਅਜੇ ਵੀ ਵੀਡੀਓ ਅਜੇ ਵੀ ਵੀਡੀਓ ਪਾ ਰਹੀ ਹੈ, ਡੇਲੀ ਵੀਡੀਓ ਪਾ ਰਹੀ ਹੈ।
ਅੱਛਾ ਜੀ।
ਮੈਂ ਕਹਿੰਦਾ ਵੀ ਆਪਾਂ ਦੁਖੀ ਹੋ ਗਏ ਨਾ ਹਾਰ ਕੇ।
ਹੁਣ ਵੀ ਬਾਰੀ ਪਿਓ ਦੀ ਤਾਂ
ਮੈਂ ਕਹਿੰਦਾ ਹੁਣ ਵੀ ਉਹ ਵੀਡੀਓ ਪਾ ਰਹੀ ਹੈ।
ਉਹ ਕਿਹੋ ਜਿਹੀ ਗੰਦੀ ਜਨਾਨੀ ਹੋਊਗੀ ਜਿਹੜੀ ਇਹੋ ਜਿਹੀ ਵੀ ਜਿਹੜੀ।
ਮੈਂ ਕਹਿੰਦਾ ਉਹਦੀ ਉਮਰ ਵੇਖੋ ਵੀ ਅਜੇ ਅਠਾਰਾਂ ਸਾਲ ਦੀ ਹੁਣ ਹੋਈ ਹੈ ਅਜੇ, ਤੇ ਤਾਂ ਹੀ ਉਹਨੇ ਮੁੰਡਾ ਦੜਾ ਲਿਆਂਦਾ ਸੀ, ਮੁੰਡਾ ਵੀ ਅਜੇ ਤੋਂ ਛੋਟਾ ਵਾ, ਤੇ ਉਹਨੂੰ ਦੜਾ ਕੇ ਲੈ ਆਈ ਹੈ। ਤੇ ਦੂਸਰੀ ਗੱਲ ਵੇਖੋ ਵੀ ਅਜੇ ਵੀ ਪਿਓ ਦੇ ਵੇਖੋ ਵੀ ਸੰਸਕਾਰ ਤੇ ਵੀ ਨਹੀਂ ਗਈ। ਪਿਓ ਦੀ ਵੀ ਗਲਤੀ ਹੈ, ਉਹਨਾਂ ਨੇ ਵੀ ਮਤਲਬ ਵੀ ਇਹਨੂੰ ਕਦੀ ਨਹੀਂ ਰੋਕਿਆ, ਪਰ ਵੇਖੋ ਵੀ ਪਿਓ ਮਰ ਗਿਆ, ਇਹ ਕੁੜੀ ਨੇ ਮਤਲਬ ਵੀ ਆਪਣਾ ਕੰਮ ਨਹੀਂ ਬੰਦ ਕੀਤਾ, ਜਿੱਥੋਂ ਕੀ ਹੈ ਬਸ ਇੱਕੋ ਹੀ ਕੰਮ ਫੜਿਆ ਦਾ, ਵੀਡੀਓ, ਫੋਲੋਵਰ, ਇਹ ਸਭ ਇੱਥੇ ਰਹਿ ਜਾਂਦੇ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਮੈਂ ਤੁਹਾਨੂੰ ਉਸ ਮੁੰਡੇ ਦੀ ਫੋਟੋ ਵੀ ਦਿੰਦਾ ਜਿਸ ਮੁੰਡੇ ਨੇ ਕਮਰਾ ਦਵਾਇਆ ਸੀ।
ਅੱਛਾ ਅੱਛਾ ਜੀ,
ਮੈਂ ਪ੍ਰੂਫ ਤੋਂ ਬਗੈਰ ਕੋਈ ਕੰਮ ਨਹੀਂ ਕਰਦੇ ਜੀ।
ਠੀਕ ਹੈ ਜੀ, ਠੀਕ
ਜਿਹੜੀ ਮਿਸਟੇਕ ਹੋ ਗਈ, ਅਗਲਾ ਕਹਿੰਦਾ ਸੀ, ਚੱਲ ਮੈਂ ਦਵਾ ਦੂੰਗਾ, ਕੋਈ ਨੂੰ ਬੰਦਾ ਵੀ ਜੈਨੂਨ ਬੰਦਾ ਹੁੰਦਾ ਨਾ, ਉਹਦੀ ਗੱਲ ਮੰਨਣੀ ਪੈਂਦੀ ਹੈ। ਤੇ ਜਿਹੜਾ ਹੋਵੇ ਫਰੋਡਬਾਜ਼ ਬੰਦਾ, ਅੱਜ ਆਇਆ ਕੱਲ ਮਿਲਣਾ ਹੀ ਨਹੀਂ, ਉਹਦੀ ਤਾਂ ਆਪਾਂ ਗੱਲ ਮੰਨਦੇ ਹੀ ਨਹੀਂ। ਮੈਂ ਉਹਦਾ ਨੰਬਰ ਵੀ ਦਊਂਗਾ ਤੁਹਾਨੂੰ, ਉਹਦਾ ਫੋਟੋ ਵੀ ਦਊਂਗਾ ਜਿਸ ਬੰਦੇ ਨੇ ਕਮਰਾ ਮੈਨੂੰ ਤੋਂ ਦਵਾਇਆ ਸੀ।
ਦਿਓ। ਹੁਣ ਦੇਖੋ, ਮੰਨ ਲਓ ਵੀ ਇਹ ਜਿਹੜੀ ਚੀਜ਼ ਹੋ ਗਈ ਇੱਥੇ, ਸਪੋਜ਼ ਕਰੋ ਵੀ ਮੰਨ ਲਓ ਤੁਹਾਡੇ ਕਮਰੇ 'ਚ ਰਹਿ ਰਹੇ ਆ, ਆਪਸ ਦੇ ਇਹਨਾਂ ਦੇ ਵਿੱਚ ਦੋਨਾਂ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ, ਕਿਉਂਕਿ ਇਹ ਤੇ ਕੋਈ ਅਸਲੀ ਤੇ ਹੈ ਨਹੀਂ ਵੀ ਘਰ ਵਾਲੀ ਤੇ ਮਤਲਬ ਹਸਬੰਡ ਵਾਈਫ।
ਹੋਇਆ ਜੀ, ਹੋਇਆ। ਕਮਰਾ ਲੈਂਦੇ ਸਾਰੇ ਦੂਜੇ ਦਿਨ ਲੜਾਈ ਹੋਈ ਇਹਨਾਂ ਦੀ। ਰਾਤ ਨੂੰ ਚੀਕ ਚਿਹਾੜਾ ਪਿਆ, ਇਹਨਾਂ ਦੇ ਆਪਸ ਚ ਲੜ ਰਹੇ ਸੀਗੇ।
ਅੱਛਾ,
ਤੇ ਮੈਨੂੰ ਮੇਰੇ ਕਿਰਾਏਦਾਰ ਨੇ ਕਿਸੇ ਨੂੰ ਫੋਨ ਕਰਕੇ ਗਿਆ, ਕਹਿੰਦਾ ਅੰਕਲ ਬਹੁਤ ਚੀਕਾਂ ਮਾਰਦੇ। ਮੈਂ ਜਾ ਕੇ ਦੇਖਾ ਇਹਨਾਂ ਦੀ ਲੜਾਈ ਹੋ ਰਹੀ। ਇਹ ਮੇਰਾ ਬੇਟਾ ਗਿਆ ਉੱਪਰ, ਉਹ ਮੁੰਡਾ ਨਾ ਉੱਪਰ ਨੂੰ ਛੱਤ ਵੱਲ ਨੂੰ ਜਾ ਰਿਹਾ ਸੀ। ਫਿਰ ਇਹਨੇ ਕਿਹਾ, ਕਹਿੰਦਾ ਜੇ ਰਹਿਣਾ ਬੰਦਾ ਵਾਂਗੂ ਰਹਿਣਾ, ਚੱਕ ਕੇ ਤੇਰਾ ਬੋਰੀ ਬਿਸਤਰਾ ਹੁਣੀ ਬਾਹਰ ਮਾਰਦੇ ਆ, ਵੀ ਇੱਥੇ ਕੋਈ ਰੰਡੀਬਾਜ਼ੀ ਕਰਨ ਵਾਸਤੇ ਨਹੀਂ ਕਮਰੇ ਦਿੱਤੇ ਸਾਨੂੰ।
ਹਾਂ ਠੀਕ ਹੈ,
ਠੀਕ ਹੈ ਜੀ। ਤੇ ਉਹ ਕਹਿੰਦੇ ਅੰਕਲ ਸੋਰੀ, ਵੀ ਅੱਜ ਉਹ ਕੁੜੀ ਪੈਰੀ ਪੈਣ ਲੱਗ ਗਈ। ਹੁਣ ਕੁੜੀਆਂ ਤੋਂ ਪੈਰੀ ਹੱਥ ਪਾਉਂਦੇ ਆਪਾਂ ਚੰਗੇ ਲਾਉਂਦੇ ਹਨਾ। ਤੇ ਉਹ ਕੁੜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਾਨੂੰ ਕਿਆ ਪਤਾ ਉਹਦਾ ਪਿਛਲਾ ਕਿਆ ਕਰੈਕਟਰ ਹੈ। ਠੀਕ ਹੈ ਜੀ। ਤੇ ਉਹਨੇ ਹੱਥ ਜੋੜੇ ਤੇ ਮੈਂ ਇਹਨੂੰ ਬੇਟੇ ਨੂੰ ਕਿਹਾ, ਇਹਨਾਂ ਦੇ ਚਪੇੜਾਂ ਮਾਰਨ ਲੱਗਾ ਸੀ ਉਹਦੇ ਮੁੰਡੇ ਦੇ, ਵੀ ਰਾਤ ਨੂੰ ਤੁਸੀਂ ਬਾਰਾਂ ਇੱਕ ਵਜੇ ਹੱਲੜ ਹੁੱਲੜਬਾਜ਼ੀ ਕਰ ਰਹੇ ਦੋਨੇ ਜਣੇ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਬਾਤ ਨਹੀਂ ਆਈ। ਉਸ ਤੋਂ ਬਾਅਦ ਦੂਜੇ ਦਿਨ ਮੈਂ ਗਿਆ ਤੇ ਉਹਨਾਂ ਦੀ ਫੈਮਿਲੀ ਕੋਈ ਆਈ ਹੋਈ ਸੀ, ਮੈਂ ਤੁਹਾਨੂੰ ਦੱਸਿਆ।
ਓਕੇ। ਹੁਣ ਦੇਖੋ ਜੀ, ਇਹੋ ਹੀ ਗੱਲ ਮੈਂ ਕਰਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਅੰਦਰ ਰੌਲਾ ਪੈ ਰਿਹਾ ਸੀ, ਲੜਾਈ ਝਗੜਾ ਕੁਛ, ਮੰਨ ਲਓ ਵੀ ਰੱਬ ਨਾ ਕਰੇ ਜੇ ਕੋਈ ਬੰਦਾ ਇੱਦਾਂ ਦੀ ਲੜਾਈ ਝਗੜਾ ਹੋ ਜੇ, ਕੋਈ ਹੋਰ ਤੀਜਾ ਬੰਦਾ ਹੀ ਆ ਕੇ ਮਤਲਬ ਵੀ ਇੱਕ ਜਿਹਨੂੰ ਵਿੱਚੋਂ ਮਾਰ ਹੀ ਜਾਏ ਕਿਸੇ ਨੂੰ, ਹੁਣ ਫਸਿਆ ਕੌਣ ਅਸੀਂ?
ਕੋਈ ਹਰਕਤ ਗਲਤ ਕਰ ਜੂ। ਹਾਂ, ਹਰਕਤ ਗਲਤ ਕਰ ਜੂ ਜੀ। ਮੈਂ ਹਾਂਜੀ,
ਫਸੇ ਤੁਸੀਂ, ਕਿਉਂਕਿ ਤੁਸੀਂ ਪੂਰੀ ਇਨਵੈਸਟੀਗੇਸ਼ਨ ਨਹੀਂ ਕੀਤੀ, ਕਿੱਥੋਂ ਆਈ, ਕੀ ਹੈ, ਉਹਦਾ ਸਰਟੀਫਿਕੇਟ ਪਹਿਲਾਂ ਲੈਣਾ ਚਾਹੀਦਾ ਸੀ। ਇਹ ਅੱਗੇ ਤੋਂ ਵੀ ਤੁਹਾਡੇ ਲਈ ਇੱਕ ਨਸੀਹਤ ਹੈ। ਦੇਖੋ ਜੀ, ਤੁਹਾਨੂੰ ਵੀ ਇਹ ਚੀਜ਼ ਦਾ ਮੈਂ ਕਹਿਣਾ ਚਾਹੁੰਦਾ ਅੱਗੇ ਤੋਂ।
ਠੀਕ ਠੀਕ ਹੈ ਸਰ,
ਪਹਿਲੀ ਗੱਲ ਤੇ ਆਹ ਜਿਹੜੀ ਚੀਜ਼ ਹੈ ਨਾ, ਹੁਣ ਇੱਥੇ ਕਈ ਇਹੋ ਜਿਹੇ ਟਾਵਰ ਨੇ, ਬਹੁਤ ਇਹੋ ਜਿਹੇ ਟਾਵਰ ਨੇ ਜਿਹੜੇ ਮੋਹਾਲੀ 'ਚ, ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਤੇ ਨਹੀਂ ਮੋਹਾਲੀ ਵਾਲੀ ਸਾਈਡ ਤੇ, ਇੱਧਰ ਸੁਹਾਣਾ ਸਾਹਿਬ ਚੱਲ ਜਾਓ, ਜਿਹੜੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਬਸ ਇੱਕ ਕੋਈ ਜੇ ਕਹਿੰਦਾ ਨਾ ਵੀ ਹਾਂਜੀ ਸਾਨੂੰ ਕਮਰਾ ਚਾਹੀਦਾ, ਉਹ ਕਹਿ ਰਿਹਾ ਜੀ ਛੇ ਹਜ਼ਾਰ, ਅਗਲਾ ਕਹਿੰਦਾ ਜੀ ਤਾਂ ਡਾਕੂਮੈਂਟ, ਕਹਿੰਦੇ ਜੀ ਨਹੀਂ ਹੈ ਜੀ, ਉਹ ਕਹਿੰਦੇ ਤੁਸੀਂ ਇੱਦਾਂ ਕਰੋ ਅੱਠ ਲਓ ਤੇ ਦੋ, ਅਗਲੇ ਨੂੰ ਪੈਸੇ ਨਾਲ ਮਤਲਬ ਹੈ, ਪੈਸੇ ਲੈ ਕੇ ਤੁਸੀਂ ਅੱਜ ਅੱਠ ਹਜ਼ਾਰ ਦੇ ਲੈ ਲਓਗੇ, ਪਰ ਤੁਹਾਨੂੰ ਇੰਨਾ ਪਤਾ ਵਾ ਜਿਹੜਾ ਕੋਈ ਕਿਤੋਂ ਆਇਆ ਦਾ ਵਾ, ਪਿੱਛੋਂ ਕਿਹੜੇ ਕਾਂਡ ਕਰਕੇ ਆਇਆ ਦਾ, ਉਹਨੂੰ ਪਿੱਛੋਂ ਉਹਦੇ ਮਾਂ ਪਿਓ ਲੱਭਣ ਦੇ ਹੋਣ, ਭਾਵੇਂ ਮਤਲਬ ਵੀ ਉਹ ਪਾਗਲ ਹੋਏ ਦੇ ਹੋਣ, ਵੀ ਜੇ ਅਗਲਾ ਮਤਲਬ ਮੁੰਡਾ ਹੱਥ ਚੜ ਗਿਆ ਤੁਹਾਡੇ ਇੱਥੇ ਆ ਕੇ ਤੇ ਰਹਿ ਫੇਰ ਕੱਲ ਨੂੰ ਕੀ ਕਰੋਗੇ ਜੇ ਮਤਲਬ ਵਾਰਦਾਤ ਕੋਈ ਹੋ ਗਈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੁਸੀਂ ਅੱਗੇ ਤੋਂ ਇੱਕ ਚੀਜ਼ ਸਮਝ ਲਓ, ਬੰਨ ਲਓ ਪੱਕੀ, ਜਦੋਂ ਵੀ ਕੋਈ ਚੀਜ਼ ਆਉਣ ਵਾਲੇ ਤੁਹਾਡੇ ਇਹ ਚੀਜ਼ ਦਾ ਫਾਇਦਾ ਮੈਂ ਦੱਸਣ ਡਿਆ ਵਾਂ ਵੀ ਇਹ ਕੱਲ ਨੂੰ ਇਹ ਚੀਜ਼ ਦੇ ਉੱਤੇ ਐਕਸ਼ਨ ਲਿਆ ਜਾਣਾ ਜੀ, ਵੀ ਜਦੋਂ ਵੀ ਕੋਈ ਬੰਦੇ ਨੂੰ ਤੁਸੀਂ ਰੱਖਦੇ ਹੋ, ਕੋਈ ਜੋੜੇ ਨੂੰ ਰੱਖਦੇ ਹੋ, ਕੋਈ ਵੀ ਹਸਬੈਂਡ ਵਾਈਫ ਬਣ ਕੇ ਆਉਂਦਾ ਤੁਹਾਡੇ ਕੋਲ, ਬਟ ਤੁਹਾਡੇ ਕੋਲ ਪੂਰਾ ਉਹਦੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਮੈਰਿਜ ਸਰਟੀਫਿਕੇਟ, ਵੀ ਤੁਸੀਂ ਆਪਣੀ ਮੈਰਿਜ ਸਰਟੀਫਿਕੇਟ, ਉਸ ਤੋਂ ਬਾਅਦ ਉਹਦੇ ਮਾਂ ਨਾਲ ਗੱਲ ਕਰਾਓ ਜਾਂ ਪਿਓ ਨਾਲ ਗੱਲ ਕਰੋ ਵੀ ਤੁਹਾਨੂੰ ਆਪਣੇ ਘਰ ਦੇ ਵਿੱਚ ਕਿਸੇ ਨੂੰ ਜਾਂ ਨਾਲ ਲੈ ਕੇ, ਹੁਣ ਕੋਈ ਵੀ ਮਾਂ ਪਿਓ ਬਣਾ ਸਕਦਾ ਕਿਸੇ ਨੂੰ ਝੂਠਾ ਹੀ।
ਗੱਲ ਤਾਂ ਇਹ ਨਾ ਵੀ ਮੋਬਾਈਲ ਤੇ ਹੁਣ ਕਿਵੇਂ ਪਤਾ ਲੱਗੂ ਇਹ ਮਾਂ-ਬਾਪ ਬੋਲ ਰਹੇ, ਕੌਣ ਬੋਲ ਰਿਹਾ।
ਹਾਂ, ਠੀਕ ਹੈ ਨਾ ਬਾਬਾ ਜੀ, ਵੀ ਆਪਣੇ ਕਿਸੇ ਨੂੰ ਨਾਲ ਲੈ ਕੇ ਆਓ, ਕਿਉਂਕਿ ਦੇਖੋ ਜੀ ਇਹਨਾਂ ਨੇ ਇੱਥੇ ਇੱਕ ਮਹੀਨਾ ਰਹਿ ਕੇ ਜਾਣਾ, ਪਰ ਜੋ ਉੱਥੇ ਕਾਂਡ ਕਰ ਜਾਣੇ ਬਾਅਦ 'ਚ ਤੁਸੀਂ ਫਸ ਜਾਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਹੈ ਜੀ। ਮੈਂ ਤੁਹਾਨੂੰ
ਠੀਕ ਹੈ ਜੀ, ਕੋਈ
ਜਦ ਵੀ ਕੋਈ ਟੈਲੈਂਟ ਹੁੰਦਾ ਨਾ ਜੀ ਸਾਡੇ ਕੋਲ, ਅਸੀਂ ਉਹਦਾ ਆਈਡੀ ਪ੍ਰੂਫ ਜ਼ਰੂਰ ਭਰਦੇ ਹਾਂ।
ਅੱਛਾ ਜੀ, ਓਕੇ,
ਜੇ ਉਹ ਕਪਲ ਵਿੱਚ ਵੀ ਰਹਿ ਰਹੇ ਨਾ, ਇੱਕ ਇਹਨਾਂ ਨੇ ਦਿੱਤਾ ਹੋਇਆ ਵੀ ਕਪਲ ਵੀ ਰਹਿ ਸਕਦਾ, ਲਿਵਿੰਗ 'ਚ ਵੀ ਰਹਿ ਸਕਦਾ, ਸ਼ੇਅਰਿੰਗ 'ਚ ਵੀ ਰਹਿ ਸਕਦੇ ਹਾਂ।
ਅੱਛਾ
ਉਹਦੇ ਵਿੱਚ ਜਿਹੜਾ ਸ਼ੇਅਰਿੰਗ 'ਚ ਰਹਿੰਦੇ ਸੀ, ਜੁਆਇੰਟ ਫੋਟੋ ਲੈਣੀ ਉਹਦੀ।
ਠੀਕ ਹੈ,
ਮੈਂ ਹਰ ਬੰਦੇ ਦੀ ਆਈਡੀ ਨਾ ਲਏ ਬਗੈਰ ਨਹੀਂ ਦਿੰਦਾ ਕਮਰਾ, ਚਾਹੇ ਕੋਈ ਮੇਰਾ ਰਿਸ਼ਤੇਦਾਰ ਵੀ ਆ ਜਾਵੇ ਨਾ, ਮੈਂ ਉਹਦੀ ਵੀ WhatsApp ਤੇ ਉਹਦੀ ਆਈਡੀ ਪਵਾਉਣਾ।
ਇਹਦੇ ਵਿੱਚ ਉਹਦਾ ਹੈਗਾ ਡਾਕੂਮੈਂਟ।
ਨਹੀਂ ਜੀ, ਮੈਂ ਤੁਹਾਨੂੰ ਦੱਸਿਆ ਜਾਂਦਾ ਪਿਆ ਵੀ ਜਦੋਂ ਉਹਦੇ ਕੋਲ ਤੀਜੇ ਦਿਨ ਆਈਡੀ ਮੰਗੀ ਹੈ, ਉਸ ਤੋਂ ਬਾਅਦ ਕਿੰਤੂ ਪਰੰਤੂ ਹੋਣਾ ਚਾਲੂ ਹੋ ਗਿਆ, ਮਿਲਣੇ ਬੰਦ ਹੋ ਗਏ,
ਉਹਨੇ ਦਿੱਤਾ ਹੀ ਨਹੀਂ ਪ੍ਰੂਫ ਕੋਈ ਵੀ।
ਫਿਰ ਇਹਦਾ ਮਤਲਬ ਇਹ ਹੋ ਗਿਆ ਨਾ, ਪਹਿਲੀ ਗੱਲ ਤੇ ਇਹ ਪ੍ਰੂਫ ਹੋ ਗਈ, ਪਹਿਲੀ ਗੱਲ ਤੇ ਇਹ ਪ੍ਰੂਫ ਹੋ ਗਈ ਹੈ ਜੀ, ਉਹ ਵਿਆਹ ਨਹੀਂ ਹੋਇਆ ਦਾ, ਉਹ ਇੱਕ ਫੇਕ ਸੀਗਾ ਚੂੜਾ ਪਾਲ ਉਹਨੂੰ ਬਸ ਸ਼ੁਰੂ ਤੋਂ ਉਹਦਾ ਨਾ ਇੱਕ ਵੀਡੀਓ ਚ ਉਹਨੇ ਵੀ ਕਿਹਾ ਸੀ ਵੀ ਮੈਨੂੰ ਸ਼ੁਰੂ ਤੋਂ ਸ਼ੌਂਕ ਆ ਬਚਪਨ ਤੋਂ ਵੀ ਮੈਂ ਚੂੜਾ ਪਾਣਾ।
ਵੀ ਉਹ ਭੱਜਣਾ ਹੀ ਚਾਹੁੰਦੇ ਸੀਗੇ। ਹਾਂ ਹਾਂ ਹਾਂ। ਤੇ ਆਹ ਸ਼ਖਸ ਹੈ ਜਿਹੜਾ ਮੈਨੂੰ ਕਮਰਾ ਦਵਾਉਣ ਵਾਲਾ।
ਅੱਛਾ,
ਮੈਂ ਤਾਂ ਦਿੰਦਾ ਹੀ ਨਹੀਂ ਕਮਰਾ ਕਿਸੇ ਨੂੰ ਵੀ।
ਹੂੰ,
ਜੇ ਉਹ ਕੋਈ ਕਾਂਡ ਕਰਦੇ ਤਾਂ ਫਸੂ ਇਹ ਵੀ ਮੈਨੂੰ ਕਮਰਾ ਤੂੰ ਦਵਾਇਆ, ਤੂੰ ਜ਼ਿੰਮੇਵਾਰੀ ਲਈ ਹੈ।
ਕੋਈ ਨਹੀਂ, ਇਹਦੀ ਮੈਨੂੰ ਫੋਟੋ ਤੁਸੀਂ ਸ਼ੇਅਰ ਕਰੋ।
ਆਤੀ ਲੋ ਫੋਟੋ ਖਿੱਚੋ ਉਹਦੀ, ਇਹਦਾ ਨੰਬਰ ਹੈਗਾ, ਠੀਕ ਹੈ, ਸੁੱਖਾ ਨਾਮ ਹੈ ਇਹਦਾ।
ਕੋਈ ਨਹੀਂ, ਮੈਨੂੰ
ਇਹਨੇ ਮੈਨੂੰ ਕਿਹਾ ਮੇਰੀ ਜ਼ਿੰਮੇਵਾਰੀ ਹੈ ਵੀ ਬੰਦੇ ਬਿਲਕੁਲ ਮੇਰੇ ਪਿੰਡ ਦੇ ਆ, ਵੀ ਮੇਰੇ ਘਰ ਦੇ ਨਾਲ ਰਹਿੰਦੇ ਆ, ਵੀ ਅੰਕਲ ਕਮਰਾ ਦੇ ਦੇ, ਮੈਂ ਤੈਨੂੰ ਇੱਕ ਦੋ ਦਿਨਾਂ ਚ ਆਈਡੀ ਪ੍ਰੂਫ ਦੇ ਦੂੰਗਾ।
ਅੱਛਾ ਅੱਛਾ ਜੀ, ਵੇਖੋ ਜੀ ਉਹੀ ਗੱਲ ਆ ਗਈ ਨਾ ਵੀ ਸ਼ਹਿ ਦੇਣ ਵਾਲੇ ਵੀ ਦੇ ਨਾਲ ਹੈਗੇ ਨੇ ਨਾ ਜਿਹੜੇ ਬੰਦੇ ਨੂੰ ਪਤਾ
ਠੀਕ ਹੈ ਜੀ। ਜੇ ਆਪਾਂ ਨੂੰ ਇਕੱਲੇ ਮੁੰਡਾ ਕੁੜੀ ਆਂਦੇ ਆ, ਉਹ ਮੇਰੀ ਵਾਈਫ ਔਰ ਅਸੀਂ ਦੋਨੇ ਬਹਿੰਦੇ ਇੱਥੇ, ਅਸੀਂ ਕਿਸੇ ਨੂੰ ਕਮਰਾ ਨਹੀਂ ਦਿੰਦੇ ਜੀ, ਚਾਹੇ ਖਾਲੀ ਰਹਿਣ।
ਗਾਂਹ ਤੋਂ ਸਮਝ ਲਓ ਵੀ ਅੱਗੇ ਤੋਂ ਕੋਈ ਵੀ ਚੀਜ਼ ਇਹੋ ਜਿਹੀ ਹੁੰਦੀ ਹੈ ਨਾ ਵੀ ਤੁਸੀਂ ਪਹਿਲਾਂ ਆਪਣੀ ਉਹਦੀ ਜੇ ਤੇ ਉਹ ਹਸਬੈਂਡ ਵਾਈਫ ਬਣ ਕੇ ਆਏ ਆ, ਉਹਦਾ ਤੁਸੀਂ ਲੈਣਾ ਵਾ ਪਹਿਲਾਂ ਤੇ ਮੈਰਿਜ ਸਰਟੀਫਿਕੇਟ, ਫਿਰ ਉਸ ਤੋਂ ਬਾਅਦ ਉਹ ਵੀ ਉਹਨੂੰ ਕਹਿਣਾ ਵੀ ਜਿਹੜਾ ਲੀਗਲ ਹੈ ਕੋਰਟ ਦੇ ਵਿੱਚ, ਜਿਹੜਾ ਮਤਲਬ ਪ੍ਰੋਪਰ ਜਿਹੜਾ ਜੱਜ ਸਾਹਿਬ ਨੇ ਜਿਹੜਾ ਉਹਨਾਂ ਨੂੰ ਮੋਹਰ ਲਾ ਕੇ ਪ੍ਰੂਫ ਕੀਤਾ ਹੁੰਦਾ ਉਹ ਵਾਲਾ।
ਠੀਕ ਹੈ ਜੀ, ਠੀਕ ਹੈ ਸਰ,
ਉਸ ਤੋਂ ਬਾਅਦ ਜੇ ਕੋਈ ਹੋਰ ਵੀ ਨਾਲ ਆਉਂਦਾ, ਉਹਦੇ ਮਾਂ ਪਿਓ ਨੂੰ ਕਹਿਣਾ ਵੀ ਨਾਲ ਇੱਕ ਮਾਂ ਪਿਓ ਨੂੰ ਲੈ ਕੇ ਆਪਣੇ ਕੋਈ ਸਿਆਣੇ ਨੂੰ ਨਾਲ ਲੈ ਕੇ ਆ।
ਠੀਕ ਹੈ ਜੀ,
ਦੇਖੋ ਜੀ ਕੱਲ ਨੂੰ ਕੋਈ ਕਾਂਡ ਹੋ ਗਿਆ, ਫਸਣਾ ਤੁਸੀਂ ਜੇ, ਮੈਂ ਫੇਰ ਤੁਹਾਨੂੰ ਕਹਿ ਰਿਹਾ ਵੀ ਆਹ ਜਿਹੜੀ ਤੁਹਾਡੇ ਨਾਲ ਇਸ ਵਾਰੀ ਵਾਰਦਾਤ ਇੱਥੇ ਹੋਣੀ ਸੀ ਨਾ, ਇਹ ਕੁੜੀ ਨੇ ਸਮਝ ਲਓ ਵੀ ਥੋੜੇ ਦਿਨ ਹੀ ਇਹਦੇ ਕੰਮ ਹੋ ਜਾਣਾ ਜੀ।
ਠੀਕ ਹੈ ਸਰ, ਠੀਕ।
ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ ਵੀ ਬਹੁਤ ਪੰਜਾਬ ਹੀ ਪੂਰਾ ਦੁਖੀ ਹੋਇਆ ਪਿਆ।
ਅੱਛਾ ਜੀ।
ਪਹਿਲਾਂ ਵੀ ਇੱਕ ਹੈਗੀ ਨਾ ਕਮਲ ਕੌਰ, ਜਿਹਨੇ ਪਿੱਛੇ ਜੀ ਗੱਡੀ ਚੜਾਈ ਬਾਬੇ ਨੇ, ਅੱਤ ਉਹਨੇ ਵੀ ਬੜੀ ਚੁੱਕੀ ਦੀ,
ਆ ਜਦੋਂ ਹਾਂ ਬਾਬਾ ਜੀ ਦੇ।
ਫਿਰ ਗਲਤ ਕੰਮ ਦਾ ਗਲਤ ਨਤੀਜਾ ਹੀ ਹੋਊਗਾ ਜੀ, ਚਾਹੇ ਕੋਈ ਵੀ ਹੋ, ਚਾਹੇ ਮੈਂ ਕੋਈ ਵੀ ਹੈ ਜੀ, ਗਲਤ ਕੰਮ ਕਰਾਂਗੇ ਤਾਂ ਗਲਤ ਦਾ ਨਤੀ- ਗਲਤ ਨਤੀਜਾ ਨਿਕਲੂਗਾ।
ਅੱਤ ਐਨੇ ਵੀ ਉਹਨੂੰ ਨਹੀਂ ਚੁੱਕੀ। ਬਿਲਕੁਲ, ਕਿਉਂਕਿ ਇਹਨਾਂ ਵੱਲ ਵੇਖ ਵੇਖ ਕੇ ਹੋਰ ਕੁੜੀਆਂ ਵੀ ਜਿਹੜੀਆਂ ਨਾ ਅਦੇ ਰਸਤੇ ਤੇ ਤੁਰੀ ਦੀਆਂ ਨੇ। ਕੱਲ ਨੂੰ ਮੰਨ ਲਓ ਇਹ ਆ ਕੇ ਤੇ ਮਜ਼ੇ ਲੈ ਕੇ ਚੱਲ ਗਈ, ਭੱਜ ਗਈ। ਹੁਣ ਜਿਹੜੀਆਂ ਕੁੜੀਆਂ ਪਿੰਡਾਂ 'ਚ ਬੈਠੀਆਂ, ਅਗਲੀਆਂ ਸੋਚਣਗੀਆਂ ਵੀ ਇਹਦਾ ਨਹੀਂ ਕੋਈ ਵਿਗੜਿਆ ਤੇ ਹੁਣ ਆਪਾਂ ਵੀ ਇੱਧਰ ਨੂੰ ਤੁਰ ਪੈਂਦੇ ਹਾਂ। ਫਰਕ ਕੀ ਪੈਂਦਾ ਪਿਆ ਕਿਸੇ ਨੂੰ? ਤੇ ਤਾਂ ਕਰਕੇ ਆ ਤੁਹਾਡੇ ਨਾਲ ਆਪਾਂ ਬਾਈ ਜੀ ਦੇਖੋ, ਆਪਾਂ ਤੁਹਾਡੇ ਕੋਲ ਤਾਂ ਆਏ ਆ ਵੀ ਇਹ ਜਿਹੜੀਆਂ ਚੀਜ਼ਾਂ ਇਸ ਵੇਲੇ ਚੱਲਣ ਡੀਆਂ ਨਾ, ਬਹੁਤ ਜ਼ਿਆਦਾ ਖਤਰਨਾਕ ਨੇ। ਪਿੰਡਾਂ ਦੇ ਵਿੱਚ ਮਾਹੌਲ ਇਹੋ ਜਿਹਾ ਵਾ ਵੀ ਲੋਕ ਪਤਾ ਨਹੀਂ ਸੋਚਦੇ ਵੀ ਚੰਡੀਗੜ੍ਹ ਕੀ ਹੈ। ਚੰਗੀਆਂ ਚੰਗੀਆਂ ਕੁੜੀਆਂ ਇੱਥੇ ਇੱਕ ਵਾਰੀ ਆ ਜਾਂਦੀਆਂ, ਉਸ ਤੋਂ ਬਾਅਦ ਖਰਚੇ ਪੂਰੇ ਨਹੀਂ ਹੁੰਦੇ ਇੱਥੇ ਆ ਕੇ। ਚੰਡੀਗੜ੍ਹ 'ਚ ਰਹਿਣਾ ਕੋਈ ਸੌਖਾ ਨਹੀਂ ਹੈ। ਇੱਥੇ ਆ ਕੇ ਜਦੋਂ ਰਹਿੰਦੀਆਂ ਤੇ ਪਤਾ ਫੇਰ ਲੱਗਦਾ ਵਾ ਵੀ ਮਹੀਨੇ ਬਾਅਦ ਜਦੋਂ ਪੈਸੇ ਮੁੱਕ ਜਾਂਦੇ ਤੇ ਫੇਰ ਬਾਅਦ ਚੋਂ ਲੱਗਦੀਆਂ ਵਾ ਦੂਜੇ ਪਾਸੇ ਨੂੰ ਤੁਰ।
ਸਰ, ਸਾਡੇ ਕੋਲ ਇਹੋ ਜਿਹੇ ਬਹੁਤ ਕੇਸ ਆਉਂਦੇ ਆ, ਮਾਂ ਬਾਪ ਆਉਂਦੇ ਨੇ ਨਾਲ ਜਦੋਂ।
ਜੇ ਹੁਣ ਹੁਣ ਜੇ ਇੱਥੇ ਦੋਵੇਂ ਮਿਲ ਜਾਂਦੇ, ਛਿੱਤਰ ਉਹਨਾਂ ਦੋਵਾਂ ਨੂੰ ਫਿਰਨਾ ਹੈ।
ਅਸੀਂ ਵੀ ਅਸੀਂ ਵੀ ਕੁੱਟਣਾ ਸੀ,
ਆਏ ਤੇ ਆਪਾਂ ਇਹੋ ਚੀਜ਼ ਹੀ,
ਹਾਂ,
ਸਾਨੂੰ ਤੁਹਾਡੇ ਤੋਂ ਪਤਾ ਲੱਗੀ, ਪਹਿਲੇ ਅਸੀਂ ਕੁੱਟਣਾ, ਫਿਰ ਤੁਹਾਡੇ ਹੱਥ ਦੇਣੇ ਸੀ।
ਇਹ ਇਹ ਸੋਚ ਕੇ ਇਹੀ ਆਏ।
ਆਪਾਂ ਆਏ ਤੇ ਐਸੀ ਚੀਜ਼ ਲਈ। ਲਓ ਜੀ, ਵਿਆਹ ਤੇ ਨਹੀਂ ਜੇ ਹੋਇਆ ਦਾ ਉਹਦਾ, ਉਹ ਵੀ ਬਸ ਕਲੀਅਰ ਹੋ ਗਿਆ ਵਿਆਹ ਤੇ ਉਹਦਾ। ਹਜੇ ਹੋਇਆ ਹੁੰਦਾ ਤੇ ਸਰਟੀਫਿਕੇਟ ਜ਼ਰੂਰ ਭਾਈ ਉਹਨਾਂ ਨੂੰ ਦਿੰਦੀ। ਬਾਕੀ ਸਰਟੀ ਜਿੱਦਾਂ ਪਹਿਲਾਂ ਵਿਆਹ ਇਹਦਾ ਹੋਇਆ ਸੀ, ਇੱਕ ਝੂਠਾ ਹੀ ਵਿਆਹ ਇਹਨੇ ਪਹਿਲਾਂ ਵੀ ਕੀਤਾ ਸੀ, ਜਿਹੜਾ ਮੁੰਡਾ ਫਸਾਇਆ ਸੀ, ਉਹ ਅਸਲ ਦੇ ਵਿੱਚ ਪਹਿਲਾਂ ਵੀ ਇਹਨੇ ਇਦਾਂ ਹੀ ਕੀਤਾ ਸੀ। ਉਦੋਂ ਉਹਦੀ ਉਮਰ ਸੀ ਸਤਾਰਾਂ ਸਾਲ ਤੇ ਮੁੰਡੇ ਨੂੰ ਜਲਦੀ ਕਹਿੰਦੀ ਵੀ ਮੇਰਾ ਆਧਾਰ ਕਾਰਡ ਬਣਾ ਦੋ ਨੰਬਰ 'ਚ, ਅਠਾਰਾਂ ਸਾਲ ਦਾ। ਉਹ ਕਿੱਦਾਂ ਬਣ ਜਾਣਾ ਜੀ, ਅੱਜ ਕੱਲ੍ਹ ਆਨਲਾਈਨ ਹੈ ਸਾਰਾ ਸਿਸਟਮ। ਤੇ ਫਿਰ ਵੀ ਨਹੀਂ ਨਾ ਜੇ ਬਣਿਆ ਦਾ ਵਿਆਹ ਆਪਣਾ ਆਧਾਰ ਕਾਰਡ, ਉਹਨੇ ਇਦਾਂ ਹੀ ਵਿਆਹ ਕਰਾ ਲਿਆ ਝੂਠਾ ਹੀ। ਤੇ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਉਹ ਤੇ ਚਲੋ ਮੁੰਡੇ ਦੀ ਕਿਸਮਤ ਚੰਗੀ ਆ, ਨਹੀਂ ਤੇ ਉਹਦੇ ਉੱਤੇ ਉਹਨੇ ਪਰਚਾ ਪਾਣਾ ਸੀ ਦੂਜਾ, ਮਤਲਬ ਰੇਪ ਦਾ ਕੇਸ ਪਾਣਾ ਸੀ। ਉਹ ਬਚ ਗਿਆ ਮੁੰਡਾ।
ਤੇ ਸਰ, ਇਦਾਂ ਵਿਆਹ ਹੋ ਜਾਂਦੇ ਆ।
ਇਹੋ ਜਿਹੀਆਂ ਕਰਦੀਆਂ ਨਾ, ਉਦਾਂ ਵਿਆਹ ਤੇ ਆ ਹੁੰਦਾ ਨਹੀਂ, ਪਰ ਆਹ ਜਿਹੜੇ ਕੰਮ ਜਿਹੜੀਆਂ ਇਹਨਾਂ ਨੇ ਫੜੇ ਦੇ ਨਾ ਇੱਥੇ, ਜਿੱਦਾਂ ਆ ਕੇ ਰਹਿੰਦੀਆਂ ਚੂੜਾ ਚਾੜਾ ਪਾ ਕੇ, ਇਹ ਕਰ ਲੈਂਦੀਆਂ। ਪਰ ਆਹੋ ਚੀਜ਼ ਕਰਕੇ ਆਪਾਂ ਕਹਿੰਦੇ ਆ ਵੀ ਤੁਸੀਂ ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖਿਓ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੀ ਵਧੀਆ ਗੱਲਬਾਤ ਹੋ ਗਈ, ਕਲੀਅਰ ਕੀਤੀ ਹੈ। ਤੇ ਅੱਗੇ ਤੋਂ ਤੁਹਾਡੀ ਇਹ ਵੀਡੀਓ ਵੇਖ ਕੇ ਮੈਂ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਦਿਓ ਇਹ ਮੈਸੇਜ ਜਿਹੜੇ ਪੀਜੀ ਚਲਾ ਰਹੇ ਆ ਵੀ ਐਦਾਂ ਦਾ ਕੇਸ ਕੋਈ ਆਂਦਾ ਤੇ ਉਹਦੇ ਵਿੱਚ ਅਵੇਅਰ ਹੋਵੋ, ਜਾਂ ਆਪਣੇ ਹਿਸਾਬ ਨਾਲ ਤੁਸੀਂ ਮਤਲਬ ਇੱਕ ਮੈਸੇਜ ਦੇ ਦਿਓ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੇ ਪੀਜੀ ਚਲਾ ਰਹੇ ਆ, ਕੋਈ ਵੀ ਬੰਦਾ ਤੁਹਾਡੇ ਤੋਂ ਆਉਂਦਾ, ਉਹਦਾ ਆਈਡੀ ਪ੍ਰੂਫ ਜ਼ਰੂਰ ਲਓ। ਆਈਡੀ ਪ੍ਰੂਫ ਤੋਂ ਬਗੈਰ ਕਿਸੇ ਨੂੰ ਨਾ ਕਮਰਾ ਦਿਓ, ਚਾਹੇ ਖਾਲੀ ਰਹੇ, ਵੈਲ ਐਂਡ ਗੁੱਡ। ਜੇ ਤੁਹਾਡਾ ਚੜ੍ਹਦਾ ਕਮਰਾ, ਪਰ ਉਹਨਾਂ ਦੇ ਆਈਡੀ ਪ੍ਰੂਫ ਜ਼ਰੂਰ ਲਓ, ਜਿਹੜੇ ਆਉਣ ਵਾਲੇ ਟਾਈਮ ਤੇ ਤੁਹਾਡੇ ਫਿਊਚਰ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਆਹ ਜੀ ਉਹਦਾ ਕਮਰਾ ਐ, ਇੱਥੇ ਤਾਂ ਸਾਹ ਨਹੀਂ ਆਉਣ ਡਿਆ ਯਾਰ। ਇਹ ਇਹਦੀ ਰਸੋਈ ਹੈ, ਦੇਖੋ ਇੱਥੇ ਤਾਂ ਲੰਘਿਆ ਨਹੀਂ ਜਾਣਾ ਬਾਬਾ ਦੇਖੋ। ਹਾਂ ਲਓ। ਤੇ ਇਹ ਇਸ ਵੇਲੇ ਕਮਰਾ ਜਿਹੜਾ ਵਾ, ਵੈਸੇ ਤੇ ਕਮਰਾ ਛੇ ਹਜ਼ਾਰ ਚ ਵੈਸੇ ਤੇ ਕਮਰਾ ਛੇ ਹਜ਼ਾਰ ਚ ਮਿਲਦਾ, ਪਰ ਇਹ ਜਿਹੜਾ ਇੱਥੇ ਸੈਲੀਬ੍ਰਿਟੀ ਰਹਿ ਕੇ ਗਈ ਆ, ਤਕੜੀ ਰਹਿ ਕੇ ਗਈ ਆ, ਜਿਹੜੀ ਕਿ ਇਸ ਵੇਲੇ ਕਮਰੇ ਦਾ ਰੇਟ ਇਸ ਵੇਲੇ ਪੰਜਾਹ ਹਜ਼ਾਰ ਰੁਪਏ।
ਬਾਰਾਂ ਹਜ਼ਾਰ।
ਬੋਲੀ ਲੱਗਣੀ ਹੈ ਤੇ ਬੈਗ ਬਾਹਰ ਬੋਲੀ ਇੱਕ ਲੱਖ ਇੱਕ ਇੱਕ ਲੱਖ ਪੰਜਾਹ ਹੈ, ਕਿਉਂਕਿ ਇਹ ਤਪੜੀ ਦਾ ਕਮਰਾ ਸੀ, ਇੱਥੇ ਫੇਮਸ ਤਪੜੀ ਰਹਿ ਕੇ ਗਈ ਹੈ ਮੁਸ਼ਕਪ੍ਰੀਤ।
ਹੱਟ ਸਾਰੀ ਬਾਹਣ ਵਿੱਚ।
ਜੇ ਉਹ ਲੱਭ ਜਾਂਦੀ, ਇਸ ਵੇਲੇ ਇੱਥੇ ਹੁੰਦੀ ਤੇ ਫਿਰ ਬਾਬਾ ਜੀ
ਫਿਰ ਦੱਸ ਦਿਓ।
ਬਾਕੀ ਵੇਖੋ ਗੰਦ ਜਿੰਨਾ ਤੂੰ ਪਾਤਾ ਵਾ, ਐਂਡ ਤੇ ਤੇਰਾ ਮਤਲਬ ਹੋ ਹੀ ਜਾਣਾ ਇੱਕ ਦਿਨ। ਸਾਡੇ ਕੋਲ ਨਹੀਂ ਹੋਏਗਾ, ਕਿਸੇ ਹੋਰ ਕੋਲ ਹੋ ਜਾਏਗਾ। ਰਹੀ ਗੱਲ ਆ ਵੀ ਆਪਾਂ ਤੈਨੂੰ ਬੜਾ ਸਮਝਾ ਰਹੇ ਪਿਆਰ ਨਾਲ, ਮੂੰਹ ਨਾਲ ਵੀ ਸਮਝ ਜਾ, ਸੁਧਰ ਜਾ, ਪਰ ਜੇ ਤੂੰ ਅੱਜ ਤੇਰੀ ਕਿਸਮਤ ਚੰਗੀ ਹੈ ਵੀ ਤੂੰ ਉੱਥੇ ਹੈ ਨਹੀਂ ਹੈ, ਭੱਜ ਗਈ ਹੈ, ਠੀਕ ਹੈ। ਤੇਰੀਆਂ ਸਾਰੀਆਂ ਕਰਤੂਤਾਂ ਪਤਾ ਲੱਗ ਗਈਆਂ। ਤੇਰਾ ਕੋਈ ਵਿਆਹ ਨਹੀਂ ਹੋਇਆ ਦਾ ਤੇ ਦੋ ਨੰਬਰ 'ਚ ਤੂੰ ਉੱਥੇ ਰਹਿ ਰਹੀ ਸੀ ਤੇ ਤੇਰੇ ਕੋਲ ਜਦੋਂ ਡਾਕੂਮੈਂਟ ਮੰਗੇ ਆ ਤੇ ਤੂੰ ਉੱਥੋਂ ਭੱਜ ਗਈ ਹੁਣ। ਚਲੋ ਕੋਈ ਨਹੀਂ, ਕਿੱਥੋਂ ਕੁ ਤੱਕ ਭੱਜੇਂਗੀ, ਕਿੱਥੋਂ ਤੱਕ?
ਜਿੱਧਰ ਹੱਥ ਹੀ ਛੱਤਰ ਦੋਨਾਂ ਨੂੰ, ਨਾਲ ਹੀ ਮੁੰਡੇ ਨੂੰ ਤੇ ਨਾਲ ਹੀ ਇਹਨੂੰ।
ਹਾਂ।
ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।